ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਪ੍ਰੋਗਰਾਮ Punjab Now 'ਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ 'ਚ ਕੁਝ ਤਾਜ਼ਾ ਤਰੀਨ ਖਬਰਾਂ ਤੇ ਝਾਤ ਪਾਵਾਂਗੇ। ਕੋਸ਼ਿਸ਼ ਰਹੇਗੀ ਉਹਨਾਂ ਖਬਰਾਂ ਦੇ ਆਰ ਪਾਰ ਜਾ ਕੇ ਉਹਨਾਂ ਦਾ ਤੱਥ ਤੇ ਸੱਚ ਖੋਲ੍ਹ ਕੇ ਤੁਹਾਡੇ ਅੱਗੇ ਰੱਖਿਆ ਜਾਵੇ, ਸੁਰਖੀਆਂ ਤੱਕ ਮਹਿਦੂਦ ਨਾ ਰੱਖਿਆ ਜਾਵੇ ਤੁਹਾਨੂੰ, ਇਹ ਹਮੇਸ਼ਾ ਸਾਡੀ ਕੋਸ਼ਿਸ਼ ਰਹਿੰਦੀ ਹੈ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਵੀ ਜ਼ਿਕਰ ਪੰਜਾਬ ਦੇ ਉਸ ਲੀਡਰ ਦਾ ਕਰਾਂਗੇ ਜਿਸ ਲੀਡਰ ਨੇ ਚੋਣਾਂ ਦੇ ਵਿੱਚ ਜੰਮਦੇ ਬੱਚਿਆਂ ਦੇ ਤੜਾਗੀਆਂ ਪਾਉਣ ਦੀ ਗੱਲ ਕਰਨਾ ਸ਼ੁਰੂ ਕੀਤੀ ਸੀਗੀ, ਫਿਰ ਵਿਆਹ ਦੇ ਉੱਤੇ ਡੋਲੀ ਵਾਲੀ ਕਾਰ ਭੇਜਣ ਦਾ ਵਾਅਦਾ ਕੀਤਾ ਸੀ ਤੇ ਹੁਣ ਸ਼ਮਸ਼ਾਨ ਘਾਟ ਇਹੋ ਜਿਹਾ ਬਣਾਉਣ ਦੀ ਗੱਲ ਕਹੀ ਹੈ, ਕਹਿੰਦਾ ਜਿਹਨੂੰ ਦੇਖ ਕੇ ਜਿਹੜਾ ਆ ਉਹ ਖੁਦ 80 ਸਾਲ ਦੇ ਬਜ਼ੁਰਗਾਂ ਨੂੰ ਮਰਨ ਨੂੰ ਦਿਲ ਕਰੇਗਾ। ਸੋ ਵੈਸੇ ਤਾਂ ਇੱਦਾਂ ਦੇ ਬਿਆਨ ਸੁਣ ਕੇ ਕੁਝ ਸੂਝਵਾਨ ਲੋਕ ਵੈਸੇ ਹੀ ਅੱਖਾਂ ਨੀਵੀਆਂ ਕਰ ਲੈਂਦੇ ਨੇ ਕਿ ਅਸੀਂ ਕਿਹੋ ਜਿਹਾ ਲੀਡਰ ਜਿਹੜੇ ਉਹ ਚੁਣ ਰਹੇ ਹਾਂ, ਪਰ ਇਸ ਬਿਆਨ ਦੇ ਮਾਇਨੇ ਕੀ ਨਿਕਲਦੇ ਆ, ਇਸ ਬਿਆਨ ਦਾ ਅਸਰ ਕਿੰਨਾ ਕੁ ਹੋਏਗਾ, ਇਹਦੇ ਬਾਰੇ ਚਰਚਾ ਜ਼ਰੂਰ ਕਰਾਂਗੇ। ਨਾਲ ਦੀ ਨਾਲ ਲੱਗਦੇ ਹੱਥ ਜ਼ਿਕਰ ਇਹ ਵੀ ਕਰਨਾ ਹੈ ਅਸੀਂ ਕਿ ਦੂਜੇ ਗੇੜ ਦੀਆਂ ਚੋਣਾਂ ਇਸ ਵੇਲੇ ਮੁਲਕ ਦੇ ਵਿੱਚ ਹੋ ਰਹੀਆਂ ਨੇ। ਇਹਨਾਂ ਦੂਜੇ ਗੇੜ ਦੀਆਂ ਚੋਣਾਂ ਦੇ ਦਰਮਿਆਨ ਕਿੰਨੀਆਂ ਕੁ ਸੀਟਾਂ ਤੇ VOTING ਹੋ ਰਹੀ ਆ, ਕਿੰਨਿਆਂ ਕੁ ਸੂਬਿਆਂ ਦੇ ਵਿੱਚ VOTING ਹੋ ਰਹੀ ਹੈ ਤੇ ਇਹਦੇ ਨਾਲ ਕਿੱਦਾਂ ਦੇ ਨਤੀਜੇ ਸਾਹਮਣੇ ਆ ਸਕਦੇ ਆ, ਕਿਉਂਕਿ ਪਹਿਲੇ ਗੇੜ ਦੀ VOTING ਹੋ ਚੁੱਕੀ ਹੈ, ਦੂਸਰੇ ਗੇੜ ਦੀ VOTING ਅੱਜ ਜਿਹੜੀ ਆ ਉਹ ਹੋ ਰਹੀ ਹੈ। ਇਹਦੇ ਨਾਲ ਨਾਲ Parkash Singh Badal ਹੋਰਾਂ ਦਾ ਜ਼ਿਕਰ ਜ਼ਰੂਰ ਕਰਾਂਗੇ, ਜਿਨ੍ਹਾਂ ਦੇ ਚਰਚੇ ਇੱਕ ਵਾਰ ਫਿਰ ਅਖਬਾਰਾਂ ਦੀਆਂ ਸੁਰਖੀਆਂ ਜਿਹੜੇ ਉਹ ਮੱਲੀ ਬੈਠੀਆਂ ਨੇ, ਕਿਉਂਕਿ ਇੱਕ ਪਾਸੇ ਉਹਨਾਂ ਨੂੰ ਅਫਸੋਸ ਹੈ ਕਿ ਉਹਨਾਂ ਦੇ ਉਮੀਦਵਾਰਾਂ ਨੂੰ ਕਾਲੀਆਂ ਝੰਡੀਆਂ ਦਿਖਾਈਆਂ ਜਾ ਰਹੀਆਂ ਨੇ, ਦੂਜੇ ਪਾਸੇ ਇਹ ਸਾਹਮਣੇ ਆ ਰਿਹਾ ਹੈ ਕਿ ਬਾਬਾ ਜੀ ਇੱਕ ਵਾਰ ਫਿਰ ਚੋਣ ਮੈਦਾਨ 'ਚ ਨਿੱਤਰਨ ਵਾਲੇ ਨੇ, ਜਿਨ੍ਹਾਂ ਦੇ ਬਾਰੇ ਪਿਛਲੇ ਦਿਨੀ Sukhbir Badal ਨੇ ਕਿਹਾ ਸੀਗਾ ਕਿ ਹੁਣ ਐਕਟਿਵ ਪੋਲਿਟਿਕਸ ਤੋਂ ਬਾਹਰ ਹੋ ਜਾਣਗੇ Parkash Singh Badal, ਹੁਣ ਦੁਬਾਰਾ ਫਿਰ ਐਕਟਿਵ ਪੋਲਿਟਿਕਸ ਦੇ ਵਿੱਚ ਆਉਣ ਦੀਆਂ ਚਰਚਾਵਾਂ ਛਿੜ ਗਈਆਂ ਨੇ। ਇਹਦੇ ਨਾਲ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦੇ ਹੈਲੀਕਾਪਟਰ ਦੀ ਤਲਾਸ਼ੀ ਲੈਣ ਵਾਲੇ IAS ਅਫਸਰ ਨੂੰ ਜਿਹੜਾ ਉਹ ਕਿਨਾਰੇ ਤੇ ਕਰ ਦਿੱਤਾ ਗਿਆ, ਬਰਤਰਫ ਕਰ ਦਿੱਤਾ ਗਿਆ। ਉਹਦਾ ਜ਼ਿਕਰ ਜ਼ਰੂਰ ਛੇੜਾਂਗੇ ਕਿ ਤਲਾਸ਼ੀਆਂ ਸਿਰਫ ਤੇ ਸਿਰਫ ਵਿਰੋਧੀ ਧਿਰਾਂ ਦੇ ਘਰਾਂ ਦੇ ਵਿੱਚ ਜਾ ਕੇ ਲਈਆਂ ਜਾ ਸਕਦੀਆਂ ਨੇ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦੇ ਹੈਲੀਕਾਪਟਰ ਚੌਪਰ ਦੀ ਤਲਾਸ਼ੀ ਨਹੀਂ ਲਈ ਜਾ ਸਕਦੀ। ਭਾਵੇਂ ਕਿ ਪਿਛਲੇ ਦਿਨੀ ਕਾਲੇ ਬਕਸੇ ਨੂੰ ਲੈ ਕੇ ਵਾਹਵਾ ਰੌਲਾ ਪਿਆ ਸੀ, ਜਿਹੜਾ ਕਰਨਾਟਕਾ ਦੇ ਵਿੱਚ ਪ੍ਰਧਾਨ ਮੰਤਰੀ ਹੋਰਾਂ ਦੇ ਚੌਪਰ ਦੇ ਵਿੱਚੋਂ ਕੱਢਿਆ ਗਿਆ ਸੀਗਾ ਤੇ ਬੜੀ ਤੇਜ਼ੀ ਦੇ ਨਾਲ ਇੱਕ ਦੂਸਰੀ ਗੱਡੀ ਦੇ ਵਿੱਚ ਲਿਜਾ ਕੇ ਰੱਖ ਦਿੱਤਾ ਗਿਆ ਸੀਗਾ। ਸੋ ਇਹਨਾਂ ਸਾਰੀਆਂ ਖਬਰਾਂ ਦੇ ਉੱਤੇ ਝਾਤ ਪਾਵਾਂਗੇ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਰਾਜੀਵ ਭਾਸਕਰ ਜੀ। ਭਾਸਕਰ ਸਾਹਿਬ, ਜੀ ਆਇਆਂ ਨੂੰ।
ਧੰਨਵਾਦ ਜੀ।
ਭਾਸਕਰ ਸਾਹਿਬ, ਸ਼ੁਰੂਆਤ ਕਰ ਲੈਂਦੇ ਹਾਂ ਆਪਾਂ ਅਮਰਿੰਦਰ ਸਿੰਘ Raja Warring. ਪਹਿਲਾਂ ਤਾਂ ਨਾਮ ਬਹੁਤ ਵੱਡਾ ਆ, ਆਗੂ ਵੀ ਵੱਡੇ ਨੇ, ਇਹਦੇ ਵਿੱਚ ਕੋਈ ਸ਼ੱਕ ਨਹੀਂ ਆ। ਯੂਥ ਕਾਂਗਰਸ ਦੇ ਰਾਸ਼ਟਰੀ ਪ੍ਰਧਾਨ ਜਿਹੜੇ ਆ ਉਹ ਰਹਿ ਚੁੱਕੇ ਆ ਅਮਰਿੰਦਰ ਸਿੰਘ Raja Warring ਹੋਰੀਂ, ਵਿਧਾਇਕ ਨੇ ਇਸ ਵੇਲੇ। ਉਹਨਾਂ ਦੀਆਂ ਬਿਆਨਬਾਜ਼ੀਆਂ ਜਿਹੜੀਆਂ ਚੋਣਾਂ ਦੇ ਵਿੱਚ ਆਉਂਦੀਆਂ ਨੇ, ਮੇਰਾ ਖਿਆਲ ਹੈ ਕਿ ਸ਼ਾਇਦ ਹੀ ਪੰਜਾਬ ਦਾ ਕੋਈ ਇੱਦਾਂ ਦਾ ਲੀਡਰ ਹੋਏਗਾ ਜਿਹਦੀਆਂ ਇੱਦਾਂ ਦੀਆਂ ਬਿਆਨਬਾਜ਼ੀਆਂ ਲਗਾਤਾਰ ਚਰਚਾ 'ਚ ਰਹੀਆਂ ਹੋਣ। ਪਹਿਲਾਂ ਬੱਚਿਆਂ ਦੇ ਤੜਾਗੀਆਂ ਬੰਨ੍ਹਣ ਦੀ ਗੱਲ ਕੀਤੀ, ਫਿਰ ਡੋਲੀ ਵਾਲੀਆਂ ਕਾਰਾਂ ਭੇਜਣ ਦੀ ਗੱਲ ਕੀਤੀ, ਫਿਰ ਉਸ ਤੋਂ ਬਾਅਦ ਹਰਿਆਣੇ ਦੇ ਵਿੱਚ ਖੰਘ ਦੀ ਦਵਾਈ ਦੀ ਬੜੀ ਚਰਚਾ ਰਹੀ ਸੀ, ਜਿਹੜੀ ਉਹ ਕਹਿੰਦੇ ਸੀ ਖੰਘ ਦੀ ਦਵਾਈ ਪਿਲਾਵਾਂਗੇ ਜੇ ਵੋਟਾਂ ਪਾਈਆਂ, ਜੇ ਨਾ ਪਾਈਆਂ ਤੇ ਫਿਰ ਅਸੀਂ ਕੁੱਤੇ ਪਾਵਾਂਗੇ ਮਗਰ। ਹੁਣ ਉਹ ਜਿਹੜਾ ਫਰੀਦਕੋਟ ਦੇ ਵਿੱਚ ਮੁਹੰਮਦ ਸਦੀਕ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਸੀ, ਇੱਕ ਪਿੰਡ ਦੇ ਵਿੱਚ ਵੀਡੀਓ ਖਾਸੀ ਵਾਇਰਲ ਹੋ ਰਹੀ ਆ। ਉਹ ਕਹਿੰਦੇ ਭਾਈ ਇਹ ਸ਼ਮਸ਼ਾਨ ਘਾਟ ਦੀ ਹਾਲਤ ਪਿੰਡ ਦੇ ਬਹੁਤੇ ਵਧੀਆ ਨਹੀਂ ਆ, ਅਸੀਂ 10 ਲੱਖ ਰੁਪਈਆ ਖਰਚ ਕੇ ਇਸ ਸ਼ਮਸ਼ਾਨ ਘਾਟ ਨੂੰ ਇੰਨਾ ਵਧੀਆ ਬਣਾ ਦਾਂਗਾ ਕਿ ਆ ਜਿਹੜੇ 80-85 ਸਾਲ ਦੇ ਬਾਬੇ ਇੱਥੇ ਤੁਰੇ ਫਿਰਦੇ ਆ, ਉਸ ਸ਼ਮਸ਼ਾਨ ਘਾਟ ਨੂੰ ਦੇਖ ਕੇ ਉਹਨਾਂ ਦਾ ਆਪ ਮਰਨ ਨੂੰ ਦਿਲ ਕਰੇਗਾ। ਇਸ ਬਿਆਨ ਨੂੰ ਕਿਸ ਤਰੀਕੇ ਨਾਲ ਲਿਆ ਜਾਵੇ?
ਇਸ ਇਲੈਕਸ਼ਨ ਦੇ ਵਿੱਚ ਅਗਰ ਤੁਸੀਂ ਬਿਆਨਬਾਜ਼ੀਆਂ ਨੂੰ ਦੇਖੋ ਤੇ ਯੂਪੀ ਦਾ ਅੱਜ ਕੱਲ੍ਹ ਦੇ ਪ੍ਰੋਗਰਾਮ ਦੇ ਵਿੱਚ ਵੀ ਅਸੀਂ ਚਰਚਾ ਕੀਤੀ ਸੀ ਵੀ ਜਿਸ ਤਰੀਕੇ ਦੀ ਬਿਆਨਬਾਜ਼ੀ, ਨਫ਼ਰਤ ਫੈਲਾਉਣ ਵਾਲੀ ਬਿਆਨਬਾਜ਼ੀ ਉੱਥੇ ਦਿੱਤੀ ਜਾ ਰਹੀ ਹੈ। ਕੋਈ ਕਹਿੰਦਾ ਹੈ ਕਿ ਹਨੂੰਮਾਨ ਜੀ ਸਾਡੇ ਨੇ, ਉਹ ਦਲਿਤ ਸੀਗੇ। ਕੋਈ ਕਹਿੰਦਾ ਜੀ ਅਸੀਂ ਅਲੀ ਇਹਨਾਂ ਦਾ ਹੈ ਤੇ ਹਾਂ ਮਹਾਬਲੀ ਬਜਰੰਗਬਲੀ ਸਾਡੇ ਹੈਗੇ ਹੈ।
ਬਜਰੰਗ ਬਲੀ।
ਤੇ ਇੱਕ ਕਹਿੰਦੇ ਆ ਜੇ ਮੁਸਲਮਾਨਾਂ ਨੂੰ ਧਮਕੀ ਵੀ ਦਿੰਦੇ ਆ ਕਿ ਜੇ ਵੋਟ ਨਾ ਪਾਇਆ ਤਾਂ ਫਿਰ ਦੇਖ ਲਾਂਗੇ।
ਹੂੰ
ਤੀਜੇ ਪਾਸੇ Navjot Sidhu ਉਹਨਾਂ ਵੀ ਕੁੱਦ ਗਏ ਮੈਦਾਨ ਦੇ ਵਿੱਚ, ਜਦ ਉਹਨਾਂ ਨੇ ਆਪਣਾ ਬਿਆਨ ਦਿੱਤਾ ਕਿ ਮੁਸਲਮਾਨ ਸਾਰੇ ਯੂਨਾਈਟਿਡ ਹੋ ਜਾਣ ਤੇ ਮੋਦੀ ਨੂੰ ਹਰਾਉਣ ਵਾਸਤੇ ਕਾਂਗਰਸ ਨੂੰ ਵੋਟ ਪਾਓ।
ਹੂੰ
ਇੱਦਾਂ ਦੀ ਸਟੇਟਮੈਂਟ ਆ ਰਹੀ ਸੀ, ਸਾਰੀ ਨਫ਼ਰਤ ਫੈਲਾਉਣ ਵਾਲੀਆਂ ਸੀ।
ਜੀ।
ਸਾਡੇ ਇੱਥੋਂ ਵੀ ਲੀਡਰ, ਮਤਲਬ ਪੰਜਾਬ ਤੋਂ ਹਜੇ ਇਹ ਕੰਟਰੋਵਰਸੀ ਸ਼ੁਰੂ ਨਹੀਂ ਹੋਈ ਸੀ, ਭਾਵੇਂ ਸਿੱਧੂ ਉਹਨਾਂ ਨੇ ਸਟੇਟਮੈਂਟ ਦਿੱਤੀ, ਉਹ ਦੂਜੇ ਸੂਬਿਆਂ ਦੇ ਵਿੱਚ ਜਾ ਕੇ ਦਿੱਤੀ ਸੀ।
ਜੀ।
ਪੰਜਾਬ ਦੇ ਵਿੱਚ ਕੋਈ ਸਟੇਟਮੈਂਟ ਜਿਹੀ ਨਹੀਂ ਆਈ ਜਿਹਦੇ ਵਿੱਚ ਕੋਈ ਨਫ਼ਰਤ ਫੈਲਾਉਣ ਵਾਲੀ ਗੱਲ ਕੀਤੀ ਗਈ ਹੋਏ ਜਾਂ ਇੱਕ ਦੂਜੇ ਦੇ ਉੱਤੇ ਚਿੱਕੜ ਉਛਾਲਣ ਵਾਲੀ ਗੱਲ ਕੀਤੀ ਜਾਏ। ਪਰ ਜਿਹੜੀ ਹੁਣ ਸਟੇਟਮੈਂਟ ਆਈ ਹੈ, ਜਿਹਦੇ ਵਿੱਚ Raja Warring ਉਹਨਾਂ ਨੇ ਫਰੀਦਕੋਟ ਦੇ ਵਿੱਚ ਕੈਂਪੇਨ ਕਰਦੇ ਹੋਏ ਕਿਹਾ ਕਿ ਅਸੀਂ ਇੱਦਾਂ ਦੇ ਸ਼ਮਸ਼ਾਨ ਘਾਟ ਬਣਾ ਦਾਂਗੇ ਕਿ ਬਜ਼ੁਰਗਾਂ ਦਾ ਮਰਨ ਦਾ ਚਿੱਤ ਕਰ ਜੂਗਾ, ਦਿਲ ਕਰ ਜੂਗਾ।
ਜੀ,
ਹੁਣ ਇਸ ਸਟੇਟਮੈਂਟ ਤੋਂ ਤੁਸੀਂ ਹੱਸੋਗੇ ਕਿ ਰੋਵੋਗੇ? ਇਹ ਸਟੇਟਮੈਂਟ ਉਸ Youth Congress, All India Youth Congress president ਨੇ ਦਿੱਤੀ, ਜੋ ਕਿ ਹੁਣੇ ਥੋੜ੍ਹੀ ਦੇਰ ਪਹਿਲੇ ਹੀ ਯੂਥ ਕਾਂਗਰਸ ਦੇ ਪ੍ਰਧਾਨਗੀ ਤੋਂ ਲਾਹੇ ਗਏ।
ਹੂੰ
ਔਰ ਸਟੇਟਮੈਂਟ ਕੀ ਦਿੱਤੀ ਹੈ, ਉਹਦਾ ਕੀ ਗੰਭੀਰਤਾ ਸ਼ਾਇਦ ਉਹਨਾਂ ਨੂੰ ਵੀ ਨਹੀਂ ਪਤਾ ਕਿ ਉਹ ਕੀ ਕਹਿ ਗਏ ਜਾਂ ਕੀ ਕਹਿ ਰਹੇ ਨੇ।
ਨਹੀਂ, ਅਸੀਂ ਜਦੋਂ ਗੱਲ ਕਰਦੇ ਹਾਂ ਨਾ ਸਾਡੇ ਪੰਜਾਬ ਦੇ ਵਿੱਚ, ਵੈਸੇ ਤਾਂ ਚਲੋ ਭਾਰਤੀ ਸੰਸਕ੍ਰਿਤੀ ਵੀ ਇਹੋ ਜਿਹੀ ਹੈ ਲਗਭਗ, ਅਸੀਂ ਪੰਜਾਬ ਦੀ ਗੱਲ ਕਰਦੇ ਹਾਂ। ਪੰਜਾਬ ਦੇ ਵਿੱਚ ਅਸੀਂ ਆਪਣੇ ਬਜ਼ੁਰਗਾਂ ਨੂੰ ਬੋਹੜ ਦੀ ਛਾਂ ਕਹਿੰਦੇ ਹਾਂ ਕਿ ਜੇ ਘਰ ਦੇ ਵਿੱਚ ਬਜ਼ੁਰਗ ਹੈਗਾ ਤੇ ਇਹਦਾ ਮਤਲਬ ਕਿ ਬੋਹੜ ਦੀ ਛਾਂ ਵਰਗਾ ਸਾਨੂੰ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦੇ ਹਾਂ ਘਰ ਦੇ ਵਿੱਚ, ਔਰ ਬਜ਼ੁਰਗਾਂ ਨੂੰ ਬੜੇ ਇੱਜ਼ਤ ਇਹਤਰਾਮ ਦੇ ਨਾਲ ਦੇਖਿਆ ਜਾਂਦਾ। ਕੁਝ ਲੋਕ ਇਹ ਵੀ ਕਹਿੰਦੇ ਕਿ ਘਰੇ ਬਜ਼ੁਰਗ ਬੈਠਾ ਹੋਵੇ, ਵੱਡਾ ਬੈਠਾ ਹੋਵੇ ਤਾਂ ਸਮਝ ਲਓ ਜਿੰਦਾ ਹੀ ਆ ਘਰ ਦਾ, ਉਹ ਤੁਰਦਾ ਫਿਰਦਾ। ਤੇ ਕੁਝ ਲੋਕ ਇਹ ਵੀ ਕਹਿੰਦੇ ਕਿ ਬਜ਼ੁਰਗ ਬੈਠਾ ਆ ਤੇ ਸਾਡੇ ਸਾਰੇ ਕੰਮ ਸੰਵਰ ਜਾਣਗੇ, ਕਿਉਂਕਿ ਵੇਲੇ ਕੁਵੇਲੇ ਔਖੇ ਸਮੇਂ ਜਿਹੜੀ ਉਹਦੀ ਕੋਈ ਸਲਾਹ ਇਹੋ ਜਿਹੀ ਕੰਮ ਆ ਸਕਦੀ ਹੈ ਜਿਹੜੀ ਉਹਨੇ ਜ਼ਿੰਦਗੀ ਦੇ ਤਜਰਬੇ ਚੋਂ ਹਾਸਲ ਕੀਤੀ ਹੋਣੀ। ਤੇ ਬਾਊ ਜੀ ਹੁਣੀ ਤਾਂ ਉਹਨਾਂ ਨੂੰ ਸਿਵਿਆਂ ਵੱਲ ਨੂੰ ਤੋਰਦੇ ਪਏ ਵੀ ਮਰਨ ਨੂੰ ਆਪਣਾ ਦਿਲ ਕਰੇਗਾ। ਇੱਥੇ ਬਹੁਤ ਸਾਰੇ ਲੋਕ ਇਹੋ ਜਿਹੇ ਜਿਨ੍ਹਾਂ ਦਾ ਦਿਲ ਨਹੀਂ ਕਰਦਾ ਮਰਨ ਨੂੰ, ਪਰ ਬਜ਼ੁਰਗ ਨਹੀਂ ਆ, ਉਮਰ ਤੋਂ ਪਹਿਲਾਂ ਉਹ ਜਿਹੜੇ ਆ ਉਹ ਫੰਦੇ ਗਲਾਂ ਦੇ ਵਿੱਚ ਪਾ ਰਹੇ ਆ, ਕਿਉਂਕਿ ਉਹਨਾਂ ਦੇ ਸਿਰ ਤੇ ਕਰਜ਼ੇ ਏਡੇ ਵੱਡੇ ਵੱਡੇ ਆ, ਸਰਕਾਰਾਂ ਦੀਆਂ ਨੀਤੀਆਂ ਉਹਨਾਂ ਦੇ ਖਿਲਾਫ ਇਸ ਤਰੀਕੇ ਨਾਲ ਚੱਲਦੀਆਂ ਪਈਆਂ, ਪਰਿਸਥਿਤੀਆਂ ਤੇ ਇਹ ਬਣੀਆਂ, ਰੋਣ ਆਉਂਦਾ ਪਿਆ, ਤੇ ਇਹ ਚੰਗੇ ਭਲੇ ਤੁਰਿਆ ਫਿਰਦਿਆਂ ਨੂੰ ਕਹਿੰਦੇ ਕਿ ਕਬਰਾਂ ਨੂੰ ਜਾਣ।
ਇਸ ਤੋਂ ਪਹਿਲੇ ਵੀ ਇੱਕ ਸਟੇਟਮੈਂਟ ਪੰਜਾਬ ਦੇ ਕਿਸੇ ਲੀਡਰ ਨੇ ਦਿੱਤੀ ਸੀਗੀ ਜਦ ਕਿਸੇ ਪਿੰਡ ਵਾਲਿਆਂ ਨੇ ਕੰਪਲੇਂਟ ਕੀਤੀ ਕਿ ਸਾਡੇ ਪਿੰਡ ਦੇ ਵਿੱਚ ਸ਼ਮਸ਼ਾਨ ਘਾਟ ਨਹੀਂ ਹੈ, ਤੇ ਉਹਨਾਂ ਦੇ ਮੂੰਹ ਚੋਂ ਨਿਕਲ ਗਿਆ ਕਿ ਚਿੰਤਾ ਨਾ ਕਰੋ, ਤੁਸੀਂ ਸਾਨੂੰ ਵੋਟ ਪਾਓ, ਸਾਡੀ ਪਾਰਟੀ ਸਾਡੀ ਸਰਕਾਰ ਘਰ ਘਰ ਸ਼ਮਸ਼ਾਨ ਘਾਟ ਬਣਾ ਦੇਗੀ।
ਜੀ,
ਯਾਨੀ ਲੀਡਰਾਂ ਨੂੰ ਇਹ ਪਤਾ ਹੀ ਨਹੀਂ ਹੁੰਦਾ ਉਹ ਕੀ ਭਾਸ਼ਣ ਦੇ ਰਹੇ ਨੇ। ਇਸ ਤੋਂ ਪਹਿਲੇ ਵੀ ਹਰਿਆਣਾ ਦੇ ਇੱਕ ਲੀਡਰ ਨੇ, ਤੁਹਾਨੂੰ ਯਾਦ ਹੋਏਗਾ ਕਿ ਜਦ ਭਾਖੜਾ ਡੈਮ ਦੀ ਪਾਣੀ ਦੀ ਗੱਲ ਚੱਲਦੀ ਸੀਗੀ ਤੇ ਉਹਨਾਂ ਨੇ ਇੱਕ ਅਫਵਾਹ ਫੈਲਾਤੀ ਜਾਂ ਆਪਣੇ ਭਾਸ਼ਣ ਦੇ ਵਿੱਚ ਇਹ ਗੱਲ ਕਹਿਤੀ ਕਿ ਜਿਹੜਾ ਤੁਸੀਂ ਪਾਣੀ ਪੀ ਰਹੇ ਹੋ ਇਸ ਪਾਣੀ ਦੇ ਵਿੱਚ ਤੇ ਤਾਕਤ ਹੀ ਨਹੀਂ ਹੈ, ਕਿਉਂਕਿ ਜਿਹੜੀ ਸਰਕਾਰ ਹੈਗੀ ਹੈ, ਰੂਲਿੰਗ ਪਾਰਟੀ ਹੈਗੀ ਹੈ, ਉਹ ਇਸ ਪਾਣੀ ਤੋਂ ਬਿਜਲੀ ਕੱਢ ਕੇ ਤੁਹਾਨੂੰ ਫੋਕਾ ਪਾਣੀ ਦੇਈ ਜਾਂਦੀ ਹੈ ਔਰ ਤੁਸੀਂ ਉਹਦੇ 'ਚ ਕਰੰਟ ਹੀ ਨਹੀਂ ਹੈਗਾ, ਨਾ ਤਾਕਤ ਹੈਗੀ ਹੈ। ਔਰ ਲੋਕ ਇੰਨਾ ਸੀਰੀਅਸਲੀ ਲੈ ਗਏ ਉਸ ਗੱਲ ਨੂੰ ਕਿ ਉਹਦੇ ਉੱਤੇ ਅੰਦੋਲਨ ਜਿਹਾ ਛਿੜ ਗਿਆ ਕਿ ਦੇਖੋ ਜੀ ਅਸੀਂ ਸਾਨੂੰ ਤਾਂ ਫੋਕਾ ਪਾਣੀ ਦੇ ਦਿੱਤਾ, ਜਿਹੜਾ ਤਾਕਤ ਸੀਗੀ ਉਹ ਤਾਂ ਇਹ ਤੋਂ ਬਿਜਲੀ ਕੱਢ ਕੇ ਲੈ ਗਏ ਉਹ। ਯਾਨੀ ਲੀਡਰ ਨੂੰ ਪਤਾ ਹੁੰਦਾ ਬੇਵਕੂਫ ਕਿੱਦਾਂ ਬਣਾਉਣਾ ਹੈ। ਹੁਣ ਇਹ Raja Warring ਉਹਨਾਂ ਨੇ ਜੋ ਸਟੇਟਮੈਂਟ ਦਿੱਤੀ ਹੈ, ਭਾਵੇਂ ਲੋਕਾਂ ਨੂੰ ਹਸਾਉਣ ਵਾਸਤੇ ਦਿੱਤੀ ਹੋਏ, ਪਰ ਇਹ ਇਲੈਕਸ਼ਨ ਇੱਕ ਸੀਰੀਅਸ ਇਸ਼ੂ ਦੇ ਉੱਤੇ ਦੇਸ਼ ਦੀ ਸਰਕਾਰ ਬਣਾਉਣ ਵਾਸਤੇ ਹੋ ਰਿਹਾ ਹੈ। Raja Warring ਉਹਨਾਂ ਨੂੰ ਚਾਹੀਦਾ ਹੈ, ਕਿਉਂਕਿ ਇਹ Raja Warring ਉਹ Raja Warring ਨੇ ਜਿਨ੍ਹਾਂ ਦਾ ਨਾਂ ਬਠਿੰਡੇ ਤੋਂ ਕਾਂਗਰਸ ਦੇ ਕੈਂਡੀਡੇਟ ਵਜੋਂ ਵੀ ਉਛਲ ਰਿਹਾ, ਅਖਬਾਰਾਂ ਦੇ ਵਿੱਚ ਵੀ ਆਇਆ ਕਿ ਸ਼ਾਇਦ Raja Warring ਵੀ ਬਠਿੰਡੇ ਤੋਂ ਬਾਦਲਾਂ ਦੇ ਖਿਲਾਫ ਜਾਂ ਹਰਸਿਮਰਤ ਕੌਰ Badal ਦੇ ਖਿਲਾਫ ਕੈਂਡੀਡੇਟ ਹੋ ਸਕਦੇ ਹੈ। ਹੁਣ ਕਾਂਗਰਸ ਨੂੰ ਮੁੜ ਵਿਚਾਰ ਕਰਨਾ ਪਏਗਾ ਕਿ ਇੱਦਾਂ ਦੇ ਕੈਂਡੀਡੇਟ ਦੇ ਰਹੇ ਜਿਨ੍ਹਾਂ ਨੂੰ ਇਹੀ ਨਹੀਂ ਪਤਾ ਕੀ ਬੋਲਣਾ ਕੀ ਨਹੀਂ ਹੈ। ਇਹ ਤਾਂ ਸ਼ੁਕਰ ਕਰੋ ਪਿੰਡ ਵਾਲਿਆਂ ਨੇ ਜੁੱਤੀਆਂ ਮਾਰ ਕੇ ਕੱਢ ਨਹੀਂ ਦਿੱਤਾ ਬੰਦੇ ਨੂੰ, ਕਿਉਂਕਿ ਪਿੰਡ ਦੇ ਵਿੱਚ ਇਸ ਗੱਲ ਦਾ ਬੜਾ ਗੁੱਸਾ ਮਨਾਉਂਦੇ ਨੇ ਕਿ ਤੁਹਾਡੇ ਬਜ਼ੁਰਗਾਂ ਨੂੰ ਇੱਦਾਂ ਦੀ ਗੱਲ ਕੀਤੀ।
ਮੈਨੂੰ ਪਤਾ ਨਹੀਂ ਕਿਉਂ ਲੱਗਦਾ ਕਿ ਅਮਰਿੰਦਰ ਸਿੰਘ Raja Warring, ਇਹ ਸੁਣਿਆ ਉਹਨਾਂ ਦੇ ਬਾਰੇ ਕਿ ਹਲਕੇ ਦੇ ਵਿੱਚ ਚੰਗਾ ਉਹਨਾਂ ਦਾ ਹੋਲਡ ਹੈਗਾ ਆ, ਲੋਕ ਉਹਨਾਂ ਦੇ ਕੋਲ ਜਾਂਦੇ ਆ, ਲੋਕਾਂ ਦੀਆਂ ਸਮੱਸਿਆਵਾਂ ਹੱਲ ਵੀ ਕੁਝ ਕੁ ਦੀਆਂ ਹੁੰਦੀਆਂ ਨੇ, ਲੋਕ ਚੰਗਾ ਸਮਝਦੇ, ਇਸੇ ਕਰਕੇ ਉਹ ਜਿੱਤਦੇ ਵੀ ਆ ਆਪਣੇ ਹਲਕੇ ਦੇ ਵਿੱਚੋਂ। ਪਰ ਇਹ ਜਿਹੜੀਆਂ ਬਿਆਨਬਾਜ਼ੀਆਂ ਲਗਾਤਾਰ ਹੁਣ ਉਹਨਾਂ ਦੀਆਂ ਸਾਹਮਣੇ ਆ ਰਹੀਆਂ ਨੇ, ਪਤਾ ਨਹੀਂ ਕਿਉਂ ਕਿ ਜਾਂ ਤਾਂ ਓਵਰ ਕੌਨਫੀਡੈਂਟ ਹੋ ਗਿਆ ਜਾਂ ਉਹਨਾਂ ਨੂੰ ਲੱਗਾ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਸਿਰਫ ਚੁਟਕਲੇਬਾਜ਼ੀ ਬਾਕੀ ਰਹਿ ਗਈ ਹੈ, ਸੰਜੀਦਾ ਗੱਲ ਦੇ ਨਾਲ ਕੋਈ ਫਰਕ ਨਹੀਂ ਪੈਂਦਾ, ਲੋਕਾਂ ਦਾ ਇਕੱਠ ਚੁਟਕਲੇਬਾਜ਼ੀਆਂ ਦੇ ਉੱਤੇ ਹੀ ਹੁੰਦਾ ਆ, ਇਸ ਕਰਕੇ ਮੈਨੂੰ ਵੀ ਆਹ ਹੀ ਰੰਗ ਜਿਹੜਾ ਉਹ ਫੜ ਲੈਣਾ ਚਾਹੀਦਾ। ਇਸੇ ਸਭਾ ਦੇ ਦੌਰਾਨ ਜਿੱਥੇ ਸ਼ਮਸ਼ਾਨ ਘਾਟ ਦੀ ਗੱਲ ਕੀਤੀ, ਮੈਂ ਪੂਰੀ ਵੀਡੀਓ ਸੁਣੀ ਆ। ਉੱਥੇ ਉਹ ਕਿਉਂਕਿ ਮੁਹੰਮਦ ਸਦੀਕ ਦੇ ਨਾਲ ਬੀਬੀ ਰਣਜੀਤ ਕੌਰ ਵੀ ਸੀਗੀ ਤੇ ਉਹ ਗੱਲ ਕਰਦੇ ਰਣਜੀਤ ਕੌਰ ਹੋਰਾਂ ਬਾਰੇ ਕਹਿੰਦੇ ਆ ਕਿ ਤੁਸੀਂ ਪਿੰਡ ਵਾਲਿਓ ਭੁਲੇਖਾ ਖਾ ਗਏ ਹੋ। ਮੁੰਡਿਆਂ ਨੂੰ ਕਹਿੰਦੇ, ਮੁੰਡਿਓ ਤੁਸੀਂ ਭੁਲੇਖਾ ਖਾ ਗਏ, ਇਹ ਕੋਈ 20 ਸਾਲ ਦੀ ਮੁਟਿਆਰ ਨਹੀਂ ਆ, ਇਹ ਤਾਂ 40-45 ਸਾਲ ਦੀ ਰਣਜੀਤ ਕੌਰ ਆ, ਤੁਹਾਨੂੰ ਭੁਲੇਖਾ ਲੱਗਾ। ਜਾਣੀ ਕਿ ਤੁਹਾਨੂੰ ਇਹ ਵੀ ਨਹੀਂ ਲਿਹਾਜ਼ ਕਿ ਇੱਕ ਔਰਤ ਬੈਠੀ ਆ, ਉਹਦੇ ਬਾਰੇ ਕਿਵੇਂ ਗੱਲ ਕਰਨੀ ਆ ਇਹਤਰਾਮ ਨਾਲ। ਚੰਗੀ ਮੰਨੀ ਪਰਮੰਨੀ ਗਾਇਕਾ ਆ, ਕਿਸੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਸੀ। ਹੁਣ ਬੇਸ਼ੱਕ ਉਹ ਮੁਹੰਮਦ ਸਦੀਕ ਤੇ ਉਹਨਾਂ ਦੀ ਕਲਾ ਥੋੜ੍ਹਾ ਜਿਹਾ ਪਿੱਛੇ ਰਹਿ ਗਈ ਆ, ਕੁਝ ਨਵੇਂ ਰੂਪ ਦੀਆਂ ਚੀਜ਼ਾਂ ਸਾਹਮਣੇ ਆ ਗਈਆਂ, ਪਰ ਇਹ ਮੰਚ ਦੇ ਉੱਤੇ ਬੈਠੇ ਹੋਏ ਆ ਇਦਾਂ ਦੀ ਗੱਲ ਕਰਨੀ ਆ, ਮੇਰਾ ਖਿਆਲ ਤੇ ਰਣਜੀਤ ਕੌਰ ਹੋਰੀ ਵੀ ਸੋਚਦੇ ਹੋਣਗੇ, ਉਹਨਾਂ ਨੂੰ ਵੀ ਸਮਝ ਨਹੀਂ ਆਇਆ ਹੋਵੇਗਾ ਕਿ ਅਮਰਿੰਦਰ ਵੜਿੰਗ ਹੋਰਾਂ ਨੇ ਮੇਰੀ ਤਾਰੀਫ ਕੀਤੀ ਹੈ ਜਾਂ ਮੇਰੀ ਇਨਸਲਟ ਕਰ ਦਿੱਤੀ ਹੈ।
ਇਹ ਸਾਰੇ ਭਾਸ਼ਣ ਨੂੰ ਸੁਣਨ ਤੋਂ ਬਾਅਦ ਇੱਦਾਂ ਲੱਗਦਾ ਜਿੱਦਾਂ ਕਿਸੇ ਕਾਮੇਡੀ ਸਰਕਸ ਦਾ ਕੋਈ ਮੈਚ ਚੱਲਦਾ ਹੋਏ ਜਾਂ ਕਾਮੇਡੀ ਸਰਕਸ ਦਾ ਇੱਕ ਟੀਵੀ ਸ਼ੋਅ ਨਹੀਂ ਹੁੰਦਾ, ਉਹਦੇ ਵਿੱਚ ਇੱਦਾਂ ਦੇ ਸਟਾਇਰ ਮਾਰੇ ਜਾਂਦੇ ਨੇ। ਔਰ Raja Warring ਉਹਨਾਂ ਕਈ ਵਾਰ ਇਲੈਕਸ਼ਨ ਦੇ ਵਿੱਚ ਇਹ ਗੱਲ ਭੁੱਲ ਜਾਂਦੇ ਨੇ ਕਿ ਉਹ ਕਾਮੇਡੀ ਸਟਾਇਰ ਨਹੀਂ ਹੈਗੇ। ਹੁਣ ਇੱਕ ਪਾਸੇ ਭਗਵੰਤ ਮਾਨ ਹੈਗੇ, ਉਹ ਵੀ ਕਈ ਵਾਰ ਇੱਦਾਂ ਦੀ ਗੱਲਾਂ ਕਰ ਜਾਂਦੇ ਹੁੰਦੇ ਆ। ਚਲੋ, ਪਰ ਉਹ ਕਈ ਵਾਰ ਸੀਰੀਅਸ ਗੱਲਾਂ ਵੀ ਕਰਦੇ ਨੇ ਔਰ ਕਈ ਵਾਰ ਸੀਰੀਅਸ ਗੱਲਾਂ ਨੂੰ ਮਜ਼ਾਕ ਦੇ ਲਹਿਜ਼ੇ ਨਾਲ ਕਰਦੇ ਨੇ।
ਅਸਲ 'ਚ ਵਿਅੰਗ ਤੇ ਉਹਨਾਂ ਦੀ ਪਕੜ ਹੈ ਤੇ ਉਹ ਮੈਨੂੰ ਲੱਗਦਾ ਕਿ ਚੁਟਕਲਿਆਂ ਨੂੰ ਵੀ ਸੰਜੀਦਾ ਮੁੱਦਿਆਂ ਨਾਲ ਜੋੜ ਕੇ ਚੁਟਕਲਿਆਂ ਨੂੰ ਵੀ ਮਾਇਨੇ ਦੇ ਜਾਂਦੇ ਆ, ਪਰ ਇੱਥੇ ਤਾਂ ਗੱਲਾਂ ਜਿਹੜੀਆਂ ਮਾਇਨੇ ਖੇਜ਼ ਆ ਉਹਨਾਂ ਨੂੰ ਚੁਟਕਲਾ ਬਣਾ ਕੇ ਧਰ ਦਿੰਦੇ ਆ।
ਹੁਣ ਤੁਸੀਂ ਜਦ ਯਾਦ ਦਿਲਾਇਆ, ਪਿਛਲੀ ਇਲੈਕਸ਼ਨ ਦੇ ਵਿੱਚ ਉਹਨਾਂ ਨੇ ਕੀ ਕਿਹਾ ਸੀਗਾ ਕਿ ਪਿੰਡ ਵਾਲਿਓ, ਕੁੜੀ ਦਾ ਕੋਈ ਵਿਆਹ ਹੋਏਗਾ, ਤੁਸੀਂ ਬਸ ਫੋਨ ਕਰ ਦੇਣਾ ਸਾਡੇ। ਉਹ ਦੇ ਰਹੇ ਸੀਗੇ ਅਸ਼ਵਨੀ ਸ਼ੇਖੜੀ ਉਹਨਾਂ ਦੇ ਕੈਂਪੇਨ ਦੇ ਵਿੱਚ ਆਪਣਾ ਭਾਸ਼ਣ ਕਿ ਤੁਸੀਂ ਚਿੰਤਾ ਨਾ ਕਰੋ, ਤੁਹਾਡੀ ਡੋਲੀ ਗੱਡੀਆਂ ਗੁੱਡੀਆਂ ਬੈਂਡ ਵਾਲੇ ਵਾਜੇ ਵਾਲੇ ਸਾਰੀ ਕਾਂਗਰਸ ਭੇਜੇਗੀ। ਹੁਣ ਇੱਦਾਂ ਦੀ ਕੋਈ ਸਟੇਟਮੈਂਟ ਦੇਣ ਦੀ ਲੋੜ ਹੈਗੀ ਹੈ? ਇਲੈਕਸ਼ਨ ਜਿੱਤਣ ਵਾਸਤੇ ਔਰ ਲੋਕਾਂ ਨੂੰ ਹਸਾਉਣ ਵਾਸਤੇ ਤੁਸੀਂ ਇੱਦਾਂ ਦੇ ਸਟੇਟਮੈਂਟ, ਮੈਨੂੰ ਲੱਗਦਾ ਹੈ ਕਿ ਇਸ ਸਟੇਟਮੈਂਟ ਨੂੰ ਅਸੀਂ ਜ਼ਿਕਰ ਕਰਨ ਯੋਗ ਵਾਲੀ ਵੀ ਸਟੇਟਮੈਂਟ ਨਹੀਂ ਹੈਗੀ। ਕਿ
ਮੈਨੂੰ ਲੱਗਦਾ ਕਿ ਜਿਹੜੇ ਲੋਕ ਜਿੱਥੇ ਜਿਹੜੀਆਂ ਪਿੰਡਾਂ ਸੱਥਾਂ ਦੀਆਂ ਗਲੀਆਂ ਦੇ ਵਿੱਚ ਬੈਠ ਕੇ ਇਹ ਲੀਡਰ ਇਦਾਂ ਦੀਆਂ ਬਿਆਨਬਾਜ਼ੀਆਂ ਜਦੋਂ ਕਰਦੇ ਆ ਤੇ ਸਾਨੂੰ ਲੋਕਾਂ ਨੂੰ ਹੀ, ਉਹ ਸੁਣਨ ਵਾਲਿਆਂ ਨੂੰ, ਉਹ ਮੂਹਰੇ ਬੈਠਿਆਂ ਨੂੰ ਹੀ ਮੋੜਵਾਂ ਜਵਾਬ ਇਹਨਾਂ ਲੀਡਰਾਂ ਨੂੰ ਦੇਣਾ ਪਏਗਾ ਕਿ ਭਾਈ ਤੁਸੀਂ ਇਹ ਸੰਜੀਦਾ ਮਸਲਿਆਂ ਨੂੰ ਮਜ਼ਾਕ ਦੇ ਵਿੱਚ ਟਾਲਣ ਦੀ ਜਿਹੜੀ ਕੋਸ਼ਿਸ਼ ਕਰਦੇ ਪਏ ਹੋ, ਜਿਹੜਾ ਤੁਸੀਂ ਸਾਡਾ ਮਜ਼ਾਕ ਬਣਾਇਆ ਹੋਇਆ, ਇਹ ਸਿਲਸਿਲਾ ਬੰਦ ਕਰ ਦਿਓ, ਵਰਨਾ ਇਹ ਜਿਹੜੀ ਚੁਟਕਲੇਬਾਜ਼ੀ ਹੈ ਇਹਨੂੰ ਲੈ ਕੇ ਆਪਣੀ ਪਾਰਟੀ ਦੇ ਦਫ਼ਤਰ ਚਲ ਜਾਓ, ਪਿੰਡਾਂ ਦੇ ਵਿੱਚ ਆਉਣ ਦੀ ਲੋੜ ਨਹੀਂ ਹੈ। ਇਹ ਲੋਕਾਂ ਨੂੰ ਮੋੜਵਾਂ ਜਵਾਬ ਦੇਣਾ ਪਏਗਾ, ਫਿਰ ਇਹ ਸਾਰਾ ਕੁਝ ਬੰਦ ਹੋਏਗਾ, ਨਹੀਂ ਤਾਂ ਉਹ ਦਿਨ ਦੂਰ ਨਹੀਂ ਹੈ। ਅੱਜ ਅਮਰਿੰਦਰ Raja Warring ਇੰਜ ਕਹਿੰਦਾ ਹੈ, ਕੱਲ੍ਹ ਕੋਈ ਦੂਸਰਾ ਲੀਡਰ ਇੱਦਾਂ ਦੀਆਂ ਚੁਟਕਲੇਬਾਜ਼ੀਆਂ ਤੇ ਬਿਆਨਬਾਜ਼ੀਆਂ ਕਰੇਗਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਕਿ ਹਰ ਲੀਡਰ ਨੂੰ ਇੰਜ ਲੱਗੇ ਕਿ ਜੇ ਚੁਟਕਲੇਬਾਜ਼ੀਆਂ ਨਾ ਕੀਤੀਆਂ ਤੇ ਫਿਰ ਉਹਦੀ ਪੰਜਾਬ ਦੇ ਵਿੱਚ ਸਿਆਸਤ ਚੱਲਣੀ ਨਹੀਂ, ਉਹਦਾ ਭਾਸ਼ਣ ਅਸਰਦਾਰ ਨਹੀਂ ਰਹਿਣਾ। ਬਹੁਤ ਲਾਜ਼ਮੀ ਹੈ ਇਸ ਚੀਜ਼ ਦੇ ਉੱਤੇ ਜ਼ਿਕਰ ਛੇੜਨਾ, ਹਾਲਾਂਕਿ ਗੱਲ ਇਹੋ ਜਿਹੀ ਹੈ ਕਿ ਉਹਨੂੰ ਜਦੋਂ ਅਸੀਂ ਬਾਰ-ਬਾਰ ਕਰਦੇ ਹਾਂ ਤੇ ਆਪਣੇ ਆਪ ਨੂੰ ਵੀ ਕਈ ਵਾਰੀ ਨਮੋਸ਼ੀ ਆ ਜਾਂਦੀ ਆ, ਪਰ ਜ਼ਿਕਰ ਕਰਨਾ ਬਣਦਾ, ਇਹੋ ਜਿਹੇ ਲੀਡਰਾਂ ਨੂੰ ਮੋੜਵਾਂ ਜਵਾਬ ਦੇਣਾ ਚਾਹੀਦਾ ਆ ਪੰਜਾਬ ਦੇ ਲੋਕਾਂ ਨੂੰ। ਜ਼ਿਕਰ ਆਪਾਂ ਬਾਬੇ ਬੋਹੜ ਦਾ ਹੀ ਕਰ ਲੈਂਦੇ ਹਾਂ, ਹੁਣ ਅੱਗੇ ਚੱਲ ਜਾਂਦੇ ਹਾਂ।
ਹੁਣ ਬਾਬਾ ਬੋਹੜ, ਜਿਨ੍ਹਾਂ ਦੇ ਬਾਰੇ Sukhbir Badal ਹੋਰਾਂ ਨੇ ਪਿਛਲੇ ਦਿਨ ਹੀ ਕਿਹਾ ਸੀਗਾ ਕਿ ਨਾ ਜੀ, ਹੁਣ ਨਹੀਂ ਕੋਈ ਚੋਣ ਲੜਨਗੇ, ਤੇ ਪਤਾ ਲੱਗਾ ਦੁਬਾਰਾ ਫਿਰ ਬਠਿੰਡੇ ਤੋਂ ਜਿਹੜਾ ਉਹ ਆ ਰਹੇ ਆ, ਦੁਬਾਰਾ ਫਿਰ ਉਹਨਾਂ ਨੂੰ ਬਕਾਇਦਾ ਖੁਰਾਕ ਵਗੈਰਾ ਦੇਣੀ ਸ਼ੁਰੂ ਕਰ ਦਿੱਤੀ ਹੈ, ਸੈਰ ਸੂਰ ਸ਼ੁਰੂ ਕਰਤੀ ਉਹਨਾਂ ਨੇ ਤੇ ਤਾਜ਼ਾ ਦਮ ਹੋ ਕੇ ਬਠਿੰਡੇ ਦੇ ਮੈਦਾਨ ਦੇ ਵਿੱਚ ਆ ਰਹੇ ਨੇ। ਆਉਂਦਿਆਂ ਸਾਰ ਹੀ ਇੱਕ ਨਵਾਂ ਸਿਆਪਾ ਵੀ ਖੜਾ ਹੋ ਗਿਆ ਕਿ ਫਰੀਦਕੋਟ ਤੋਂ ਗੁਲਜ਼ਾਰ ਸਿੰਘ ਰਣੀਕੇ ਨੂੰ Akali Dal ਨੇ ਉਮੀਦਵਾਰ ਬਣਾਇਆ ਤੇ ਉਹਨਾਂ ਨੂੰ ਕਾਲੀਆਂ ਝੰਡੀਆਂ ਲੋਕਾਂ ਵੱਲੋਂ ਦਿਖਾਈਆਂ ਗਈਆਂ, ਤੇ ਇਸ ਬਾਬਤ Parkash Singh Badal ਉਹਨਾਂ ਨੂੰ ਦੁੱਖ ਹੀ ਬੜਾ ਲੱਗਾ। ਉਹ ਕਹਿੰਦੇ ਭਾਈ ਵੋਟ ਪਾਉਣੀ ਨਾ ਪਾਓ, ਆ ਕਾਲੀਆਂ ਝੰਡੀਆਂ ਨਾ ਦਿਖਾਓ, ਐਲਰਜੀ ਹੈ ਕੋਈ?
ਦੇਖੋ, ਬਾਬਾ ਬੋਹੜ ਤੇ ਤੁਸੀਂ ਕਿਹਾ, ਬਿਲਕੁਲ ਸਹੀ ਕਿਹਾ।
ਜੀ।
Badal ਸਾਹਿਬ ਦਾ Akali Dal ਔਰ Badal ਸਾਹਿਬ ਉਹਨਾਂ ਦੀ ਸ਼ਖਸੀਅਤ ਨੂੰ ਪੂਰਾ ਪੰਜਾਬ ਵਧੀਆ ਤਰੀਕੇ ਨਾਲ ਦੇਖਦਾ ਹੈ। ਭਾਵੇਂ ਉਹਨਾਂ ਦਾ ਕ੍ਰਿਟੀਸਿਜ਼ਮ ਐਜ਼ ਏ ਚੀਫ ਮਿਨਿਸਟਰ ਹੁੰਦਾ ਹੈ, ਪਰ ਇੱਜ਼ਤ ਮਾਨ Badal ਸਾਹਿਬ ਵੀ ਲੋਕਾਂ ਨੂੰ ਦਿੰਦੇ ਨੇ ਤੇ ਲੋਕ ਵੀ Badal ਸਾਹਿਬ ਨੂੰ ਦਿੰਦੇ ਨੇ।
ਜੀ।
ਸੁਖਬੀਰ ਉਹਨਾਂ ਨੇ ਹਰਸਿਮਰਤ ਉਹਨਾਂ ਨੂੰ ਇਲੈਕਸ਼ਨ ਲੜਾਉਣ ਤੋਂ ਪਹਿਲੇ ਕਈ ਸਰਵੇ ਕਰਾਏ, ਬਠਿੰਡੇ ਦੇ ਵੀ ਕਰਾਏ ਤੇ ਫਿਰੋਜ਼ਪੁਰ ਦੇ ਵੀ ਕਰਾਏ। ਪਹਿਲੇ ਇਹ ਗੱਲਾਂ ਚੱਲਦੀ ਸੀ ਕਿ ਸ਼ਾਇਦ ਬੀਬੀ ਜੀ ਨੂੰ ਫਿਰੋਜ਼ਪੁਰ ਭੇਜਿਆ ਜਾਏਗਾ, ਪਰ ਹੁਣ ਚਲੋ ਕੁਛ ਦਿਨਾਂ ਤੋਂ ਖਬਰ ਆਇਆ ਚੱਲ ਰਹੀ ਹੈ ਕਿ ਸ਼ਾਇਦ ਬਠਿੰਡੇ ਤੋਂ ਵੀ ਲੜਨਗੇ। ਬਠਿੰਡੇ ਦੇ ਵਿੱਚ ਇਲੈਕਸ਼ਨ ਸਰਵੇ ਕਰਾਉਣ ਤੋਂ ਬਾਅਦ ਰਿਜ਼ਲਟ ਆਇਆ ਕਿ ਬੀਬੀ ਦੀ ਕੰਡੀਸ਼ਨ ਕੋਈ ਬਹੁਤੀ ਵਧੀਆ ਨਹੀਂ ਹੈਗੀ ਉੱਥੇ। ਜੇ ਕਿਤੇ ਕਾਂਗਰਸ ਨੇ ਕੋਈ ਵਧੀਆ ਕੈਂਡੀਡੇਟ ਦੇ ਦਿੱਤਾ ਤੇ ਬੀਬੀ ਜੀ ਨੂੰ ਭਾਜੜਾਂ ਪੈ ਸਕਦੀਆਂ। ਉਸ ਗੱਲ ਤੋਂ ਨਿਪਟਣ ਵਾਸਤੇ ਬਾਬਾ ਬੋਹੜ ਨੂੰ ਵੀ ਮੈਦਾਨ ਦੇ ਵਿੱਚ ਹਜੇ ਉਤਾਰਿਆ ਤੇ ਨਹੀਂ ਗਿਆ, ਪਰ ਉਹਨਾਂ ਦਾ ਨਾਂ ਜ਼ਰੂਰ ਉਤਾਰਿਆ ਗਿਆ ਕਿ Badal ਸਾਹਿਬ ਵੀ ਇਲੈਕਸ਼ਨ ਉੱਥੋਂ ਲੜ ਸਕਦੇ ਨੇ। ਔਰ ਅਗਰ Badal ਸਾਹਿਬ ਬਠਿੰਡੇ ਤੋਂ ਇਲੈਕਸ਼ਨ ਲੜਦੇ ਨੇ ਤੇ ਇਹ ਇੱਕ ਬੜਾ ਟਫ ਕੰਟੈਸਟ ਹੋਏਗਾ ਔਰ Akali Dal ਦੀ ਉਸ ਸੀਟ ਦੇ ਉੱਤੇ ਐਜ ਹੋ ਸਕਦੀ ਹੈ, ਕਿਉਂਕਿ Badal ਸਾਹਿਬ ਦੀ, ਜਿੱਦਾਂ ਮੈਂ ਪਹਿਲੇ ਵੀ ਕਿਹਾ, ਕਾਫੀ ਰਿਸਪੈਕਟ ਹੈਗੀ ਹੈ, ਬਠਿੰਡੇ ਵਿੱਚ ਵੀ ਹੈਗੀ ਹੈ, ਨਾ ਕੇਵਲ ਪੂਰੇ ਪੰਜਾਬ ਵਿੱਚ ਹੈਗੀ ਹੈ, ਨੈਸ਼ਨਲ ਪੋਲਿਟਿਕਸ ਦੇ ਵਿੱਚ ਵੀ ਅੱਜ ਵੀ Badal ਸਾਹਿਬ ਦਾ ਨਾਮ ਬੜੇ ਇੱਜ਼ਤ ਨਾਲ ਲਿਆ ਜਾਂਦਾ ਹੈ, ਕਿਉਂਕਿ ਉਹੀ ਇੱਕ ਯੰਗੈਸਟ ਚੀਫ ਮਿਨਿਸਟਰ ਵੀ ਕਹਿਲਾਉਂਦੇ ਸੀਗੇ ਔਰ ਅੱਜ ਓਲਡੈਸਟ ਚੀਫ ਮਿਨਿਸਟਰ ਵੀ ਉਹ ਸੀਗੇ। ਇਸ ਉਮਰ ਦੀ ਮਤਲਬ ਇਹ ਇੱਕ ਰੁਤਬਾ ਉਹ Badal ਸਾਹਿਬ ਦੇ ਨਾਲ ਜੁੜਿਆ ਹੋਇਆ ਹੈ। ਤੇ ਸੁਖਬੀਰ ਉਹਨਾਂ ਦੀ ਬੜੀ ਸਮਾਰਟ ਮੂਵ ਹੈਗੀ ਹੈ ਕਿ ਵੀ ਕਿਸੇ ਨਾ ਕਿਸੇ ਤਰੀਕੇ ਨਾਲ, ਕਿਉਂਕਿ ਕ੍ਰਿਟੀਸਿਜ਼ਮ Akali Dal ਵਿੱਚ Akali Dal ਟਕਸਾਲੀ ਲੀਡਰ ਜਿਹੜੇ ਬਣੇ ਨੇ ਹੁਣ, ਜਾਂ ਢੀਂਡਸਾ ਸਾਹਿਬ ਦਾ ਜਿਹੜਾ ਕ੍ਰਿਟੀਸਿਜ਼ਮ ਹੈਗਾ ਉਹ ਸਾਰਾ ਸੁਖਬੀਰ ਦੇ ਪ੍ਰਤੀ ਹੈਗਾ ਮਜੀਠੀਆ ਉਹਨਾਂ ਦੇ ਪ੍ਰਤੀ ਹੈਗਾ।
ਜੀ,
ਵੱਡੇ Badal ਸਾਹਿਬ ਨੂੰ ਕਿਸੇ ਨੇ ਵੀ ਹਜੇ ਕੋਈ ਬਹੁਤਾ ਸੁਣਾਇਆ ਨਹੀਂ ਜਾਂ ਉਹਨਾਂ ਨੂੰ ਗਲਤ ਵੀ ਨਹੀਂ ਕਿਹਾ। ਬਸ ਉਹਨਾਂ ਨੂੰ ਪੁੱਤਰ ਮੋਹ ਦੀ ਗੱਲ ਜ਼ਰੂਰ ਸਾਰੇ ਲੀਡਰ ਨੇ ਕਹੀ ਹੈ ਕਿ ਉਹ ਪੁੱਤਰ ਮੋਹ ਕਰਕੇ ਉਹ Akali Dal ਖਤਮ ਕਰ ਰਹੇ ਨੇ। Akali Dal ਨੂੰ ਰਿਵਾਈਵ ਕਰਨ ਵਾਸਤੇ ਸੁਖਬੀਰ ਉਹਨਾਂ ਦੀ ਇੱਕ ਅੱਛੀ ਮੂਵ ਹੋ ਸਕਦੀ ਹੈ, ਕਿਉਂਕਿ
ਸੁਖਬੀਰ ਹੋਰਾਂ ਦੀ ਅੱਛੀ ਮੂਵ ਹੋ ਸਕਦੀ ਹੈ, ਪਰ ਜਿਵੇਂ ਤੁਸੀਂ ਕਿਹਾ ਕਿ ਇੱਜ਼ਤ ਇਹਤਰਾਮ ਬਹੁਤ ਹੈ ਸਿਆਸਤ ਦੇ ਵਿੱਚ Parkash Singh Badal ਹੋਰਾਂ ਦਾ, ਪਰ ਜਿਸ ਤਰੀਕੇ ਨਾਲ ਉਹਨਾਂ ਨੇ ਦੋ ਤਿੰਨ ਚੋਣਾਂ ਦੇ ਵਿੱਚ ਕਿਹਾ ਇਹ ਮੇਰੀ ਆਖਰੀ ਚੋਣ ਹੈ, ਇਹ ਮੇਰੀ ਆਖਰੀ ਚੋਣ, ਆਖਰੀ ਆਖਰੀ ਕਰਦੇ ਤਿੰਨ ਚਾਰ ਚੋਣਾਂ ਲੜ ਚੁੱਕੇ ਆ। ਹੁਣ Sukhbir Badal ਹੋਰਾਂ ਨੇ ਪਹਿਲਾਂ ਅਨਾਉਂਸ ਕਰਤਾ ਸੀਗਾ ਕਿ ਚੋਣ ਨਹੀਂ ਲੜਨਗੇ ਪਿਤਾ ਸ਼੍ਰੀ ਜੀ, ਤੇ ਹੁਣ ਪਿਤਾ ਸ਼੍ਰੀ ਨੂੰ ਦੁਬਾਰਾ ਫਿਰ ਚੋਣ ਮੈਦਾਨ 'ਚ ਉਤਾਰਨ ਦੀ ਕੋਸ਼ਿਸ਼। ਇਹ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਨਕਾਰਾਤਮਕ ਪ੍ਰਭਾਵ ਨਹੀਂ ਜਾਂਦਾ ਕਿ ਭਾਈ ਕਦੀ ਕਹਿੰਦੇ ਨਹੀਂ ਲੜਨੀ, ਦੁਬਾਰਾ ਫਿਰ ਆ ਜਾਂਦੇ ਆ, ਤੇ ਝੂਠ ਕਾਹਤੋਂ ਬੋਲਦੇ ਆ?
ਕੈਪਟਨ ਅਮਰਿੰਦਰ ਸਿੰਘ ਉਹਨਾਂ ਨੇ ਵੀ ਜਦ ਲਾਸਟ ਟਾਈਮ 2017 ਦੇ ਵਿੱਚ ਇਲੈਕਸ਼ਨ ਲੜੇ ਸੀਗੇ, ਉਸ ਤੋਂ ਪਹਿਲੇ ਇੱਕੋ ਹੀ ਗੱਲ ਕਹੀ ਸੀ, ਇਹ ਮੇਰਾ ਲਾਸਟ ਇਲੈਕਸ਼ਨ ਹੈ।
ਉਸ ਤੋਂ ਬਾਅਦ ਮੈਂ ਇਲੈਕਸ਼ਨ ਨਹੀਂ ਲੜੂੰਗਾ। ਹਜੇ ਚੀਫ ਮਿਨਿਸਟਰ ਬਣਨ ਤੋਂ 2 ਜਾਂ 3 ਮਹੀਨੇ ਬਾਅਦ ਹੀ ਉਹਨਾਂ ਦੀ ਇੱਕ ਸਟੇਟਮੈਂਟ ਆਉਂਦੀ ਹੈ ਕਿ ਜੇ ਕਿਤੇ ਅਗਰ ਮੈਂ ਪੰਜਾਬ ਦਾ ਭਲਾ ਨਾ ਕਰ ਪਾਇਆ ਤੇ ਮੈਨੂੰ ਮੈਦਾਨ ਵਿੱਚ ਦੁਬਾਰਾ ਡਟਣਾ ਪਏਗਾ ਔਰ ਅਗਲੀ ਵਾਰ ਵੀ ਮੈਂ ਇਲੈਕਸ਼ਨ ਲੜ ਸਕਦਾ। ਯਾਨੀ ਸਿਆਸੀ ਪਾਵਰ ਇੱਕ ਇਸ ਤਰ੍ਹਾਂ ਦੀ ਚੀਜ਼ ਹੈਗੀ ਹੈ, ਵੱਡੇ ਵੱਡੇ ਬੁੱਢਿਆਂ ਦੇ ਵਿੱਚ ਵੀ ਜਾਨ ਫੂਕ ਦਿੰਦੀ ਹੈ। ਹੁਣ Badal ਸਾਹਿਬ ਭਾਵੇਂ ਬਿਮਾਰ ਚੱਲ ਰਹੇ ਨੇ, ਪਰ ਸੁਖਬੀਰ ਦੀ
ਜੀ ਨਹੀਂ, ਉਹ ਜਦੋਂ ਵਿਧਾਨ ਸਭਾ ਦਾ ਇਜਲਾਸ ਹੁੰਦਾ ਉਦੋਂ ਬਿਮਾਰ ਹੁੰਦੇ ਆ ਮੋਸਟਲੀ।
ਅਦਰਵਾਈਜ਼ ਵੀ ਸੁਖਬੀਰ ਦੀ ਸਿਆਸੀ ਮਜਬੂਰੀ ਹੈਗੀ ਹੈ ਕਿ ਉਹ Badal ਸਾਹਿਬ ਨੂੰ ਵਿੱਚ ਦੁਬਾਰਾ ਪਾਰਟੀ ਦੇ ਵਿੱਚ ਲੈ ਕੇ ਆਉਣ, ਇਲੈਕਸ਼ਨ ਫਰੇ ਦੇ ਵਿੱਚ ਲੈ ਕੇ ਆਉਣ, ਤਾਂ ਕਿ Akali Dal ਦੀ ਡੁੱਬਦੀ ਹੋਈ ਨਈਆ ਨੂੰ ਕਿੱਦਾਂ ਪਾਰ ਲਵਾਉਣਾ ਉਹ ਬਾਬਾ ਬੋਹੜ ਹੀ ਦੱਸ ਸਕਦੇ ਨੇ, ਕਿਉਂਕਿ ਵਿਰੋਧ Sukhbir Badal ਦਾ ਹੈਗਾ ਪਾਰਟੀ ਦੇ ਵਿੱਚ, Badal ਸਾਹਿਬ ਦਾ ਵਿਰੋਧ ਇੰਨਾ ਕੁ ਨਹੀਂ ਹੈਗਾ।
ਜੀ। ਕਹਿ ਸਕਦੇ ਹਾਂ ਕਿ ਜਿੱਦਾਂ ਉਹ ਪੁਰਾਣੇ ਘਰਾਂ ਦੇ ਵਿੱਚ ਸ਼ਤੀਰ ਪਾਏ ਹੁੰਦੇ ਸੀਗੇ ਨਾ ਛੱਤਾਂ ਦੇ ਵਿੱਚ, ਤੇ ਕਈ ਵਾਰੀ ਸ਼ਤੀਰ ਜਿਹੜਾ ਹੁੰਦਾ ਸੀ ਲਿਫਦਾ ਨਜ਼ਰ ਆਉਂਦਾ ਸੀ ਜਦੋਂ, ਤੇ ਇੱਕ ਥੰਮੀ ਦੇ ਦਿੱਤੀ ਜਾਂਦੀ ਸੀ ਔਰ ਉਹ ਥੰਮੀ ਕਈ ਵਾਰੀ ਸਾਲਾਂ ਸਾਲ ਚੱਲਦੀ ਸੀਗੀ ਤੇ ਘਰ ਮਕਾਨ ਉਂਝ ਦਾ ਉਂਝ ਖੜਾ ਰਹਿੰਦਾ ਸੀਗਾ। Parkash Singh Badal ਹੋਰੀ Akali Dal ਦੇ ਵਿੱਚ ਉਹ ਥੰਮੀ ਆ ਜਿਹਨੇ ਪਾਰਟੀ ਦੇ ਸ਼ਤੀਰ ਨੂੰ ਜਿਹੜਾ ਉਹ ਰੋਕ ਕੇ ਰੱਖਿਆ। ਇੱਕ ਵਾਰੀ ਮੈਨੂੰ ਲੱਗਦਾ Sukhbir Badal ਹੋਰਾਂ ਨੇ ਉਸ ਸ਼ਤੀਰ ਤੋਂ ਥੰਮੀ ਨੂੰ ਪਰਾਂ ਕਰਕੇ ਦੇਖਿਆ ਸੀਗਾ, ਜਦੋਂ ਤੜ ਤੜ ਦੀ ਆਵਾਜ਼ ਆਈ ਤੇ ਦੁਬਾਰਾ ਫਿਰ ਉੱਥੇ ਠੋਕ ਦਿੱਤਾ ਲਿਆ ਕੇ ਕਿ ਕਿਤੇ ਪੂਰੀ ਦੀ ਪੂਰੀ ਛੱਤ ਨਾ ਢਹਿ ਪਵੇ, ਇਸ ਕਰਕੇ ਬਿਹਤਰ ਹੈ ਕਿ ਇਸ ਥੰਮੀ ਨੂੰ ਇੱਥੇ ਹੀ ਰਹਿਣ ਦਿੱਤਾ ਜਾਵੇ।
ਤੁਸੀਂ ਇਹ ਦੇਖੋ ਕਿ ਜਿਹੜੇ Parkash Singh Badal ਹੋਣੇ ਚਾਹੁੰਦੇ ਤੇ ਜਦ ਦੂਜੀ ਵਾਰ ਇਲੈਕਸ਼ਨ ਲਗਾਤਾਰ ਜਿੱਤੇ ਸੀਗੇ ਤੇ Sukhbir Badal ਨੂੰ ਵੀ ਮੁੱਖ ਮੰਤਰੀ ਬਣਾਇਆ ਜਾ ਸਕਦਾ ਸੀਗਾ, ਪਰ ਵੱਡੇ Badal ਸਾਹਿਬ ਬੜੇ ਸਮਝਦਾਰ ਨੇ, ਉਹਨਾਂ ਨੂੰ ਇਸ ਗੱਲ ਦਾ ਅੰਦਾਜ਼ਾ ਸੀਗਾ ਕਿ ਜੇ ਕਿਤੇ ਸੁਖਬੀਰ ਨੂੰ ਕਮਾਨ ਦਿੱਤੀ, ਖਾਸ ਕਰਕੇ ਮੁੱਖ ਮੰਤਰੀ ਦੀ, ਤੇ ਉਹਦਾ ਵਿਰੋਧ ਹੋਏਗਾ। ਔਰ ਉਹ ਵਿਰੋਧ ਉਹਨਾਂ ਦੇ ਸਾਹਮਣੇ ਹੁਣ ਜਿਹੜੇ ਬ੍ਰਹਮਪੁਰਾ ਉਹਨਾਂ ਨੇ Badal ਸਾਹਿਬ ਦੇ ਬੜੇ ਪੁਰਾਣੇ ਦੋਸਤ ਵੀ ਮੰਨੇ ਜਾਂਦੇ ਨੇ ਔਰ ਉਹਨਾਂ ਦੇ ਹਮਸਾਥੀ ਵੀ ਮੰਨੇ ਜਾਂਦੇ ਨੇ।
ਜੀ
ਢੀਂਡਸਾ ਉਹਨਾਂ ਦੇ ਉੱਤੇ ਕਦੀ ਸ਼ੱਕ ਨਹੀਂ ਕੀਤਾ ਜਾਂਦਾ ਸੀਗਾ। ਢੀਂਡਸਾ ਉਹਨਾਂ ਦੀ Badal ਸਾਹਿਬ ਦੇ ਨਾਲ ਘੱਟ ਨਾਰਾਜ਼ਗੀ ਹੈਗੀ ਹੈ, ਸੁਖਬੀਰ ਨਾਲ ਜ਼ਿਆਦਾ ਹੈਗੀ ਹੈ।
ਜੀ।
ਕਾਰਨ ਕਿ ਜਿਸ ਤਰੀਕੇ ਨਾਲ ਜਿਹੜਾ Akali Dal 1920 ਦੇ ਵਿੱਚ ਬਣਿਆ ਸੀਗਾ, ਉਹ ਆਪਣੇ 100 ਸਾਲ ਪੂਰੇ ਹੋਣ ਤੋਂ ਪਹਿਲੇ ਗਿਰਨ ਦੇ, ਡਿੱਗਣ ਦੇ ਜਾਂ ਖਤਮ ਹੋਣ ਦੇ ਕਗਾਰ ਦੇ ਵਿੱਚ ਪਹੁੰਚ ਚੁੱਕਿਆ ਹੈ। ਤੇ Akali Dal ਨੂੰ ਰਿਵਾਈਵ ਕਰਨ ਵਾਸਤੇ ਬਾਬਾ ਬੋਹੜ ਨੂੰ, ਜਿੱਦਾਂ ਤੁਸੀਂ ਕਿਹਾ ਕਿ ਵੀ ਇੱਕ ਸਹਾਰੇ ਦੀ ਲੋੜ ਹੈਗੀ ਹੈ, ਤੇ ਇਸ ਸਹਾਰੇ ਨੂੰ ਲੈਣ ਵਾਸਤੇ Sukhbir Badal ਨੇ ਇਹ ਮੁਹਿੰਮ ਜ਼ਰੂਰ ਛੇੜੀ ਹੈ। ਫਿਲਹਾਲ ਤੇ ਉਹਨਾਂ ਦਾ ਨਾਂ ਹੀ ਮੈਦਾਨ ਦੇ ਵਿੱਚ ਉਤਾਰਿਆ, ਜੇ ਉਹਨਾਂ ਨੂੰ ਉਤਾਰ ਵੀ ਦਿੰਦੇ ਹੈ, ਕਿਉਂਕਿ ਜਿਹੜੇ ਪੋਲੀਟੀਕਲ ਐਕਸਪਰਟਸ ਨੇ ਉਹਨਾਂ ਨੇ ਵੀ Sukhbir Badal ਨੂੰ ਸੁਣਿਆ ਹੈ ਕਿ ਇਹੀ ਰਾਏ ਦਿੱਤੀ ਹੈ ਕਿ ਜੇ ਕਿਤੇ ਤੁਸੀਂ Badal ਸਾਹਿਬ ਨੂੰ ਬਠਿੰਡੇ ਤੋਂ ਉਤਾਰ ਦਿਓ ਤੇ ਜਿੱਤ ਨਿਸ਼ਚਿਤ ਹੈਗੀ ਹੈ।
ਜੀ।
ਤੇ ਉਸ ਜਿੱਤ ਨੂੰ ਨਿਸ਼ਚਿਤ ਬਣਾਉਣ ਵਾਸਤੇ ਔਰ ਅੱਗੇ ਚੱਲ ਕੇ ਐਨਡੀਏ ਦੇ ਵਿੱਚ ਅਗਰ ਸਰਕਾਰ ਬਣਦੀ ਹੈ ਤੇ ਇੱਕ ਜਿਹੜੀ ਮਿਨਿਸਟਰ ਦੀ ਵਧੀਆ ਸੀਟ ਲੈਣ ਵਾਸਤੇ Sukhbir Badal ਆਪ ਫਿਰੋਜ਼ਪੁਰ ਤੋਂ ਲੜ ਸਕਦੇ ਨੇ ਔਰ ਵੱਡੇ Badal ਸਾਹਿਬ ਸ਼ਾਇਦ ਬਠਿੰਡੇ ਤੋਂ ਲੜ ਸਕਦੇ ਨੇ, ਕਿਉਂਕਿ ਘੱਟ ਤੋਂ ਘੱਟ ਇਹ 2 ਸੀਟਾਂ ਜਿੱਤਣੀ Sukhbir Badal ਵਾਸਤੇ ਵੀ ਔਰ Akali Dal ਵਾਸਤੇ ਬਹੁਤ ਜ਼ਰੂਰੀ ਹੈਗੀ ਹੈ ਆਪਣੀ ਹੋਂਦ ਬਚਾਉਣ ਵਾਸਤੇ।
ਜੀ। ਆਪਣੀ ਹੋਂਦ ਬਚਾਉਣ ਵਾਸਤੇ। ਪਰ ਤੁਸੀਂ ਗੱਲ ਕੀਤੀ ਕਿ ਪਿਛਲੀ ਵਾਰ ਜਿਹੜਾ ਉਹ ਮੁੱਖ ਮੰਤਰੀ Sukhbir Badal ਹੋਰਾਂ ਨੂੰ ਨਹੀਂ ਬਣਾਇਆ ਗਿਆ, ਪਰ ਵਿਚਰੇ ਉਹ ਮੁੱਖ ਮੰਤਰੀ ਵਾਂਗੂ ਹੀ ਆ। Parkash Singh Badal ਹੋਰੀ ਨਾਮ ਦੇ ਮੁੱਖ ਮੰਤਰੀ ਸੀਗੇ, ਕੰਮ ਸਾਰੇ ਜਿਹੜੇ ਮੁੱਖ ਮੰਤਰੀ ਵਾਲੇ ਉਹ Sukhbir Badal ਹੀ ਕਰਦਾ ਹੁੰਦਾ ਸੀ, ਇਹ ਗੱਲ ਵੀ ਨਹੀਂ ਭੁੱਲਣੀ ਚਾਹੀਦੀ। ਪਰ ਪਰਿਸਥਿਤੀਆਂ ਜਿਹੜੀਆਂ ਨੇ, ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਸੀਗਾ, ਗੁਲਜ਼ਾਰ ਸਿੰਘ ਰਣੀਕੇ ਨੂੰ ਕਾਲੀਆਂ ਝੰਡੀਆਂ ਦਿਖਾਈਆਂ ਗਈਆਂ, Parkash Singh Badal ਹੋਰੀ ਇਹ ਤੋਂ ਥੋੜ੍ਹਾ ਜਿਹਾ ਦੁਖੀ ਨਜ਼ਰ ਆਉਂਦੇ ਆ। ਉਹ ਕਹਿੰਦੇ ਭਾਈ ਵੋਟ ਪਾਉਣੀ ਨਹੀਂ ਪਾਉਣੀ ਤੁਹਾਡੀ ਮਰਜ਼ੀ ਆ, ਪਰ ਕਾਲੀਆਂ ਝੰਡੀਆਂ ਨਾ ਦਿਖਾਓ। ਜਿਵੇਂ ਕਾਲੀਆਂ ਝੰਡੀਆਂ ਦਿਖਾਈਆਂ ਜਾ ਰਹੀਆਂ ਨੇ, ਜਿਵੇਂ ਵਿਰੋਧ ਹੋ ਰਿਹਾ Akali Dal ਦਾ, ਤੁਹਾਨੂੰ ਲੱਗਦਾ ਹੈ ਜੇ Parkash Singh Badal ਹੋਰੀ ਮੈਦਾਨ 'ਚ ਆ ਜਾਂਦੇ ਆ ਤੇ ਉੱਦਾਂ ਦਾ ਹੁੰਗਾਰਾ ਮਿਲੂਗਾ ਜਿੱਦਾਂ ਦੀ ਉਮੀਦ Akali Dal ਰੱਖਦਾ ਆ?
ਤੁਹਾਨੂੰ ਯਾਦ ਹੋਏਗਾ 2017 ਦੇ ਇਲੈਕਸ਼ਨ ਤੋਂ ਪਹਿਲੇ ਸੁਖਬੀਰ ਉਹਨਾਂ ਖਾਸ ਕਰਕੇ ਬੇਅਦਬੀ ਦੀ ਘਟਨਾਵਾਂ ਤੋਂ ਬਾਅਦ ਮਾਲਵੇ ਦੇ ਕਈ ਪਿੰਡਾਂ ਦੇ ਵਿੱਚ ਗਏ ਸੀਗੇ ਔਰ ਉਹਦੇ ਵਿੱਚ ਪਥਰਾਵ ਹੋਇਆ ਸੀ, ਲੋਕਾਂ ਨੇ ਪਿੱਛੇ ਵੱਟੇ ਮਾਰੇ।
ਜੀ।
ਹਾਲਾਂਕਿ Akali Dal ਜਾਂ Sukhbir Badal ਹਮੇਸ਼ਾ ਇਸ ਗੱਲ ਨੂੰ ਇਨਕਾਰਦਾ ਰਿਹਾ ਕਿ ਨਹੀਂ, ਇੱਦਾਂ ਦਾ ਨਹੀਂ ਸੀਗਾ। ਇੱਥੇ ਤੱਕ ਕਿ ਇੱਕ ਗੁਰਦੁਆਰੇ ਦੇ ਵਿੱਚ ਉਹਨਾਂ ਨੇ ਭੋਗ ਪਾਠ ਰੱਖਿਆ ਸੀਗਾ ਔਰ ਜਦ ਉਹਨਾਂ ਨੂੰ ਗੁਰਦੁਆਰੇ ਤੋਂ ਨਿਕਲਣਾ ਸੀਗਾ ਤੇ ਉਹਨਾਂ ਨੂੰ ਵੱਡਾ ਰੋਸ਼ ਦਾ ਸਾਹਮਣਾ ਕਰਨਾ ਪਿਆ ਸੀ ਔਰ ਇੱਥੇ ਤੱਕ ਕਿ ਗੁਰਦੁਆਰੇ ਦੀ ਦੀਵਾਰ ਤੋੜ ਕੇ ਪਿੱਛੋਂ ਦੀ ਕੱਢ ਕੇ ਉਹਨਾਂ ਨੂੰ ਹੈਲੀਕਾਪਟਰ ਤੱਕ ਲੈ ਕੇ ਜਾਣਾ ਪਿਆ।
ਪਿੱਛੋਂ ਦੀ ਕੱਢਣਾ ਪਿਆ ਉਹਨਾਂ ਨੂੰ।
ਯਾਨੀ 2017 ਦੇ ਵਿੱਚ ਜਿਸ ਤਰੀਕੇ ਦਾ ਵਿਰੋਧ ਸੀਗਾ, Akali Dal ਵਾਸਤੇ ਪਿੰਡਾਂ ਦੇ ਵਿੱਚ ਜਾਣਾ ਔਖਾ ਹੋ ਗਿਆ ਸੀਗਾ। ਖੈਰ, ਇਹ ਰਾਣੀਕੇ ਉਹਨਾਂ ਦਾ ਜਿਹੜਾ ਵਿਰੋਧ ਹੋਇਆ, ਉਹਦੇ ਪਿੱਛੇ ਕੁਝ ਸਾਜ਼ਿਸ਼ ਵੀ ਹੋ ਸਕਦੀ ਹੈ, ਪੋਲੀਟੀਕਲ ਕਾਰਨ ਵੀ ਹੋ ਸਕਦੇ ਨੇ, ਕਿਉਂਕਿ ਇੱਦਾਂ ਦੇ ਵਿਰੋਧ ਕਈ ਵਾਰ ਸਟੇਜ ਮੈਨੇਜਡ ਵੀ ਹੁੰਦੇ ਨੇ।
ਜੀ।
ਪਰ ਜਿਹੜਾ ਉਹ ਵਿਰੋਧ ਸੀਗਾ 2017 ਦਾ, ਉਹ ਸਟੇਜ ਮੈਨੇਜ ਨਹੀਂ ਸੀਗਾ। ਹੁਣ ਅੱਜ Sukhbir Badal ਔਰ Akali Dal ਉਹਨਾਂ ਨੂੰ ਬੇਅਦਬੀ ਦੀ ਉਹਨਾਂ ਘਟਨਾਵਾਂ ਦਾ ਸਾਹਮਣਾ ਫਿਰ ਕਰਨਾ ਪੈ ਰਿਹਾ ਹੈ। ਖਾਸ ਕਰਕੇ ਜਲੰਧਰ ਦੀ ਗੱਲ ਕਰੀਏ ਤੇ 1986 ਦੇ ਵਿੱਚ ਜਿਹੜੀ ਨਕੋਦਰ ਦੇ ਵਿੱਚ ਬੇਅਦਬੀ ਹੋਈ ਸੀ, ਉਸ ਤੋਂ ਬਾਅਦ 4 ਯੂਥ ਮਾਰੇ ਗਏ ਸੀਗੇ ਪੁਲਿਸ ਫਾਇਰਿੰਗ ਦੇ। ਇਹ ਸੇਮ ਘਟਨਾ ਹੈ ਜਿਹੜੀ ਬਹਿਬਲ ਕਲਾਂ ਜਾਂ ਬਰਗਾੜੀ ਦੇ ਵਿੱਚ ਹੋਈ ਸੀਗੀ।
ਜੀ।
ਔਰ Sukhbir Badal ਅੱਜ 1986 ਦੀ ਘਟਨਾ ਦੇ ਬਾਰੇ 'ਚ ਇਹ ਕਹਿੰਦੇ ਨੇ ਕਿ ਮੈਨੂੰ ਤੇ ਚੇਤਾ ਵੀ ਨਹੀਂ ਕਿ ਇੱਦਾਂ ਦੀ ਕੋਈ ਘਟਨਾ ਹੋਈ ਸੀ। Akali Dal ਦਾ ਮੁਖੀ ਹੋਏ, ਪੰਥਕ ਪਾਰਟੀ ਹੋਏ ਔਰ ਇੰਨੀ ਵੱਡੀ ਘਟਨਾ ਦੇ ਬਾਰੇ 'ਚ ਅਗਰ Sukhbir Badal ਕਹਿੰਦੇ ਨੇ ਕਿ ਮੈਨੂੰ ਪਤਾ ਹੀ ਨਹੀਂ ਕਿ ਕੀ ਹੋਇਆ ਸੀਗਾ, ਇਹ ਬੜੀ ਮੰਦਭਾਗੀ ਗੱਲ ਹੈਗੀ ਹੈ। ਔਰ ਅਗਰ ਇਹੀ ਰਵੱਈਆ Sukhbir Badal ਦਾ ਜਾਂ Akali Dal ਦੇ ਆਗੂਆਂ ਦਾ ਰਿਹਾ ਤੇ ਇਹ ਕਾਲੀ ਝੰਡੀ ਕੀ, ਇਹ ਵੱਟੇ ਮਾਰਨ ਤੱਕ ਦੀ ਵੀ ਨੌਬਤ ਆ ਸਕਦੀ।
ਆ ਸਕਦੀ ਦੁਬਾਰਾ ਫਿਰ ਪਰਿਸਥਿਤੀਆਂ ਜਿਹੜੀਆਂ ਉਹ ਗੰਭੀਰ ਹੋ ਸਕਦੀਆਂ ਤੇ Parkash Singh Badal ਹੋਰਾਂ ਲਈ ਜੇ ਚੋਣ ਮੈਦਾਨ 'ਚ ਆਉਂਦੇ ਆ ਤੇ ਜਿੱਤ ਇੰਨੀ ਆਸਾਨ ਹੋਏਗੀ ਨਹੀਂ ਜਿੰਨੀ ਸ਼ਾਇਦ ਉਹਨਾਂ ਨੂੰ ਜਾਂ Akali Dal ਨੂੰ ਲੱਗਦੀ ਹੈ ਕਿ ਉਹ ਆਉਣਗੇ ਤੇ ਪਤਾ ਨਹੀਂ ਕੀ ਹੋ ਜਾਏਗਾ, ਕਿਉਂਕਿ ਪਰਿਸਥਿਤੀਆਂ ਜਿਹੜੀਆਂ ਉਹ ਇਸ ਵੇਲੇ ਸਿਆਸੀ ਤੌਰ ਤੇ ਪਲ ਪਲ ਦੇ ਵਿੱਚ ਬਦਲਦੀਆਂ ਨਜ਼ਰ ਆ ਰਹੀਆਂ। ਔਰ ਇਸ ਕਰਕੇ ਅਸੀਂ ਵਾਰ-ਵਾਰ ਜ਼ਿਕਰ ਛੇੜਦੇ ਹੁੰਦੇ ਕਿ ਇਸ ਵਾਰ 19 ਦੀਆਂ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਆ ਉਹ ਖਾਸੀਆਂ ਦਿਲਚਸਪ ਵੀ ਹੋਣਗੀਆਂ ਅਲੋਕਾਰ ਵੀ ਹੋਣਗੀਆਂ, ਚੋਣਾਂ ਪਹਿਲਾਂ ਵੀ ਹੁੰਦੀਆਂ ਰਹੀਆਂ, ਪਰ ਜਿੰਨੀ ਦਿਲਚਸਪੀ ਇਹਨਾਂ ਚੋਣਾਂ ਦੇ ਵਿੱਚ ਨਜ਼ਰ ਆ ਰਹੀ ਹੈ, ਸ਼ਾਇਦ ਇੰਨੀ ਦਿਲਚਸਪੀ ਪਹਿਲਾਂ ਕਦੇ ਨਹੀਂ ਨਜ਼ਰ ਆਈ ਸੀ। ਪੰਜਾਬ ਹੀ ਨਹੀਂ ਬਲਕਿ ਮੁਲਕ ਦੇ ਵਿੱਚ ਵੀ ਇਸ ਵੇਲੇ ਕੁਝ ਇਹੋ ਜਿਹੀਆਂ ਚਰਚਾਵਾਂ ਚੱਲਦੀਆਂ ਪਈਆਂ ਨੇ, ਕਿਆਸ ਲਗਾਏ ਜਾ ਰਹੇ ਨੇ ਕਿ ਕੀ ਹੋਏਗਾ, ਕੌਣ ਆਏਗਾ ਪ੍ਰਧਾਨ ਮੰਤਰੀ ਦੀ ਕੁਰਸੀ ਦੇ ਉੱਤੇ ਬੈਠਣ ਦੇ ਲਈ। ਫਿਲਹਾਲ ਆਪਾਂ ਪ੍ਰਧਾਨ ਮੰਤਰੀ ਦਾ ਜ਼ਿਕਰ ਛੇੜਿਆ ਤੇ ਗੱਲ ਉਹਨਾਂ ਦੀ ਕਰ ਲੈਂਦੇ ਹਾਂ। ਪਤਾ ਲੱਗਾ ਕਿ ਉਹਨਾਂ ਦਾ ਜਿਹੜਾ ਚੌਪਰ ਸੀ, ਹੈਲੀਕਾਪਟਰ ਸੀਗਾ, ਉਹਦੀ ਤਲਾਸ਼ੀ ਲਈ ਇੱਕ ਚੋਣ ਅਧਿਕਾਰੀ ਨੇ, IAS ਅਫਸਰ ਸੀਗਾ, ਤਲਾਸ਼ੀ ਲੈਣ ਤੋਂ ਬਾਅਦ ਚੋਣ ਕਮਿਸ਼ਨ ਨੇ ਉਹਨੂੰ ਬਰਤਰਫ ਹੀ ਕਰ ਦਿੱਤਾ, ਕਿਨਾਰੇ ਤੇ ਕਰ ਦਿੱਤਾ ਕਿ ਜਿਹੜੀਆਂ ਬਾਕੀ ਵਿਰੋਧੀ ਪਾਰਟੀਆਂ ਆ ਉਹਨਾਂ ਦੇ ਨਜ਼ਦੀਕੀਆਂ ਦੇ ਛਾਪੇਮਾਰੀਆਂ ਕਰਵਾਉਣੀਆਂ ਜਾਂ ਹੋਰ ਕੁਝ ਕਰਨਾ, ਇਹੀ ਚੋਣ ਕਮਿਸ਼ਨ ਨੇ ਕਰਨਾ ਜਾਂ ਜਿਹੜੀਆਂ ਸੰਸਥਾਵਾਂ ਨੇ ਸਾਡੀਆਂ ਸਰਕਾਰੀ ਉਹਨਾਂ ਨੇ ਕਰਨਾ ਹੈ, ਜਾਂ ਮੋਦੀ ਸਾਹਿਬ ਦੇ ਉੱਤੇ ਜਿਹੜਾ ਉਹ ਛਾਪੇਮਾਰੀ ਕੀਤੀ ਗਈ, ਜਿਹੜੀ ਉਹ ਤਲਾਸ਼ੀ ਲਈ ਗਈ, ਉਹ ਬਿਲਕੁਲ ਗਲਤ ਸੀਗੀ?
ਮੈਨੂੰ ਇਹ ਲੱਗਦਾ ਹੈ ਕਿ ਹੁਣ ਪ੍ਰਧਾਨ ਮੰਤਰੀ ਤੇ ਭਾਵੇਂ ਮੋਦੀ ਸਾਹਿਬ ਹੈਗੇ ਨੇ, ਪਰ ਹਜੇ ਇਲੈਕਸ਼ਨ ਦਾ ਦੌਰ ਚੱਲ ਰਿਹਾ ਹੈ। 23 ਤਰੀਕ ਨੂੰ ਡਿਸਾਈਡ ਹੋਏਗਾ ਕਿ ਅਗਲਾ ਪ੍ਰਧਾਨ ਮੰਤਰੀ ਕੌਣ ਹੈਗਾ ਜਾਂ ਕੌਣ ਹੋਏਗਾ।
ਜੀ
ਹਜੇ ਉਹ ਕੇਅਰ ਟੇਕਰ ਪ੍ਰਧਾਨ ਮੰਤਰੀ ਹੈਗੇ ਨੇ, ਕਾਰਨ ਕਿ ਸਰਕਾਰ ਜਾਂ ਜਿਹੜੀ ਪਾਰਲੀਮੈਂਟ ਹੈਗੀ ਹੈ ਉਹਦੇ ਚੋਣਾਂ ਹੁਣ ਚੱਲ ਰਹੀ ਹੈ। ਔਰ ਪਿਛਲੇ ਦਿਨ ਤੁਹਾਨੂੰ ਯਾਦ ਹੋਏਗਾ ਇੱਕ ਖਬਰ ਛਪੀ ਸੀ ਕਿ ਉਹਨਾਂ ਦੇ ਹੈਲੀਕਾਪਟਰ ਦੇ ਵਿੱਚੋਂ ਇੱਕ ਕਾਲਾ ਬਕਸਾ ਜਿਹਾ ਉਤਰ ਕੇ ਕੁਝ ਅਧਿਕਾਰੀ ਫਟਾਫਟ ਲੈ ਕੇ ਜਾ ਰਹੇ ਸੀਗੇ ਔਰ ਚੋਣ ਕਮਿਸ਼ਨ ਨੂੰ ਕਾਂਗਰਸ ਨੇ ਕੰਪਲੇਂਟ ਕੀਤੀ।
ਜੀ, ਕਰਨਾਟਕਾ ਦੀ ਸੀਗੀ ਖਬਰ।
ਔਰ ਕਰਨਾਟਕਾ ਜਾਂ SPG ਨੇ ਕਿਹਾ ਕਿ ਉਹਦੇ ਵਿੱਚ ਸਿਕਿਉਰਿਟੀ ਇਕਵਿਪਮੈਂਟ ਸੀਗੇ, ਪਰ ਜਿਸ ਤਰੀਕੇ ਨਾਲ ਛੁਪਦੇ ਛੁਪਾਉਂਦੇ ਦੌੜ ਦੌੜ ਕੇ ਉਹ ਇਕਵਿਪਮੈਂਟਸ ਲੈ ਕੇ ਜਾ ਰਹੇ ਸੀਗੇ ਕਾਲੇ ਬਕਸੇ ਦੇ ਵਿੱਚ, ਇੱਕ ਸ਼ੱਕ ਦੀ ਗੁੰਜਾਇਸ਼ ਤੇ ਪੈਦਾ ਕਰ ਦਿੱਤੀ।
ਇਹ ਵੀ ਕਿਹਾ ਜਾਂਦਾ ਹੈ ਕਿ ਟੈਲੀਪ੍ਰੋਮਪਟਰ ਉਹਦੇ ਵਿੱਚ ਰੱਖਿਆ ਜਿਹਦੇ ਤੋਂ ਚੋਰੀ ਚੋਰੀ ਪੜ੍ਹ ਕੇ ਮੋਦੀ ਸਾਹਿਬ ਭਾਸ਼ਣ ਦਿੰਦੇ ਆ।
ਹੁਣ ਉਹ ਹੈਲੀਕਾਪਟਰ ਦੇ ਵਿੱਚੋਂ ਉਹ ਕਾਲਾ ਬਕਸਾ ਨਿਕਲਣਾ ਔਰ ਉਸ ਬਕਸੇ ਦੀ ਜਾਂ ਉਸ ਹੈਲੀਕਾਪਟਰ ਦੀ ਜਾਂਚ ਇੱਕ IAS ਅਧਿਕਾਰੀ, ਜੋ ਕਿ ਚੋਣ ਅਫਸਰ ਵੀ ਕਿਹਾ ਜਾ ਸਕਦਾ ਹੈ ਉਹਨੇ ਜਦ ਉਹਦੀ ਤਲਾਸ਼ੀ ਲਿੱਤੀ ਤੇ ਉਹਨੂੰ ਸਸਪੈਂਡ ਕਰ ਦਿੱਤਾ ਗਿਆ।
ਜੀ,
ਹੁਣ ਚੋਣ ਕਮਿਸ਼ਨ ਦਾ ਕੀ ਕਹਿਣਾ ਹੈ?
ਜੀ,
ਚੋਣ ਕਮਿਸ਼ਨ ਇਸ ਗੱਲ ਦੇ ਉੱਤੇ ਕੀ ਰਵੱਈਆ, ਕੀ ਚੋਣ ਕਮਿਸ਼ਨ ਨੇ ਪ੍ਰਧਾਨ ਮੰਤਰੀ ਦੇ ਹੈਲੀਕਾਪਟਰ ਦੀ ਜਾਂ ਜਹਾਜ਼ ਦੀ ਨਾ ਜਾਂਚ ਕਰਨ ਦੇ ਆਰਡਰ ਦਿੱਤੇ ਨੇ? ਪ੍ਰੋਟੋਕੋਲ ਕੀ ਕਹਿੰਦਾ ਹੈ?
ਕਿਉਂਕਿ ਉਹ ਚੋਣ ਕਮਿਸ਼ਨ ਦਾ ਇਹ ਤਰਕ ਹੈ, ਮੁਹੰਮਦ ਮੋਹਸਿਨ ਸੀਗਾ ਉਹ ਜਿਹੜਾ ਅਧਿਕਾਰੀ ਸੀਗਾ ਜਿਹਨੂੰ ਬਰਤਰਫ ਕੀਤਾ ਗਿਆ, ਉਹ ਕਹਿੰਦੇ ਕਿ ਜਿਹੜੇ ਪ੍ਰਧਾਨ ਮੰਤਰੀ ਨੇ ਉਹਨਾਂ ਨੂੰ ਜਿਹੜੀ ਸੁਰੱਖਿਆ ਪ੍ਰਦਾਨ ਕੀਤੀ ਗਈ ਹੈ ਜਾਂ ਜਿਸ ਕੈਟੇਗਰੀ ਦੇ ਵਿੱਚ ਉਹ ਆਉਂਦੇ ਆ ਉਹਨਾਂ ਦੇ ਜਹਾਜ਼ ਦੀ ਉਹਨਾਂ ਦੀ ਤਲਾਸ਼ੀ ਨਹੀਂ ਲਈ ਜਾ ਸਕਦੀ, ਇਸ ਕਰਕੇ ਨਿਯਮਾਂ ਤੋਂ ਉਲਟ ਜਾ ਕੇ ਉਸ ਅਧਿਕਾਰੀ ਨੇ ਤਲਾਸ਼ੀ ਲਈ ਸੀਗੀ, ਇਸ ਕਰਕੇ ਉਹਨਾਂ ਨੂੰ ਜਿਹੜਾ ਉਹ ਡਿਊਟੀ ਤੋਂ ਹਟਾਇਆ ਗਿਆ। ਬਾਕੀ ਜਦੋਂ ਕੋਈ ਸੱਤਾ ਵਾਲਾ ਗਲਤੀ ਕਰਦਾ ਤੇ ਚੇਤਾਵਨੀ ਦਿੱਤੀ ਗਈ ਜਾਂਦੀ ਹੈ ਵੀ ਅਗਲੀ ਵਾਰ ਇੰਜ ਨਾ ਕਰਿਓ, ਤੇ ਇੱਥੇ ਕਿਨਾਰੇ ਤੇ ਕਰ ਦਿੱਤਾ ਗਿਆ।
ਮੈਨੂੰ ਲੱਗਦਾ ਨਹੀਂ ਕਿ ਜਿਹੜੇ ਪ੍ਰੋਟੋਕੋਲ ਕਹਿ ਰਹੇ ਹੋ, ਇੱਕ ਨਾਰਮਲ ਕੰਡੀਸ਼ਨ ਦੇ ਵਿੱਚ ਤੇ ਪ੍ਰਧਾਨ ਮੰਤਰੀ ਦੇ ਹੈਲੀਕਾਪਟਰ ਦੀ ਜਾਂ ਜਹਾਜ਼ ਦੀ ਤਲਾਸ਼ੀ ਨਹੀਂ ਲਿੱਤੀ ਜਾ ਸਕਦੀ ਪਰ ਜਦ ਚੋਣਾਂ ਦਾ ਮਾਹੌਲ ਸਜਿਆ ਹੋਏ, ਸਟੇਜ ਸਜਿਆ ਹੋਏ, ਉਹਦੇ ਵਿੱਚ ਜੇ ਪ੍ਰਧਾਨ ਮੰਤਰੀ ਦੇ ਹੈਲੀਕਾਪਟਰ ਦੇ ਵਿੱਚ ਜਾਂ ਹੋਰ ਜਹਾਜ਼ ਦੇ ਵਿੱਚ ਕੋਈ ਗਲਤ ਸਮਾਨ ਜਾ ਰਿਹਾ ਹੈ ਤੇ ਉਹਦੀ ਜਾਂਚ ਕੌਣ ਕਰੇਗਾ?
ਜੀ,
SPG ਤੇ ਨਹੀਂ ਕਰੇਗੀ, ਕਿਉਂਕਿ ਉਹਨਾਂ ਨੂੰ ਅਧਿਕਾਰ ਖੇਤਰ ਦੇ ਵਿੱਚ ਨਹੀਂ ਆਉਂਦਾ। ਹੁਣ ਚੋਣ ਕਮਿਸ਼ਨ ਦਾ ਜਾਂ ਚੋਣ ਅਫਸਰਾਂ ਦਾ ਇਹ ਡਿਊਟੀ ਬਣਦੀ ਹੈ ਕਿ ਇਲੈਕਸ਼ਨ ਫ੍ਰੀ ਐਂਡ ਫੇਅਰ ਕਰਾਉਣ। ਮੈਂ ਤੁਹਾਨੂੰ ਪੁੱਛਣਾ ਕਿ ਜੇ ਆਪਾਂ ਕਹੀਏ ਕਿ ਪ੍ਰਧਾਨ ਮੰਤਰੀ ਦੇ ਉਸ ਕਾਲੇ ਬਕਸੇ ਦੇ ਵਿੱਚ 100 ਕਰੋੜ ਰੁਪਇਆ ਸੀਗਾ ਕੈਸ਼, ਔਰ ਉਹ 100 ਕਰੋੜ ਰੁਪਇਆ ਇਲੈਕਸ਼ਨ ਦੇ ਵਿੱਚ ਯੂਜ਼ ਕਰਨ ਵਾਸਤੇ ਲੈ ਕੇ ਜਾਇਆ ਜਾ ਰਿਹਾ ਸੀਗਾ, ਤੇ ਕੀ ਇਲੈਕਸ਼ਨ ਕਮਿਸ਼ਨ ਦੀ ਡਿਊਟੀ ਨਹੀਂ ਬਣਦੀ ਕਿ ਉਹਦੀ ਜਾਂਚ ਕਰਨ? ਭਾਵੇਂ ਚਲੋ ਹੈਲੀਕਾਪਟਰ ਦੇ ਅੰਦਰ ਜਾ ਕੇ ਤੁਸੀਂ ਜਾਂਚ ਨਹੀਂ ਕਰ ਸਕਦੇ, ਉਹ ਚੀਜ਼ ਬਾਹਰ ਕਢਾ ਕੇ ਔਰ ਉਹਨਾਂ ਦੀ ਮੌਜੂਦਗੀ ਦੇ ਵਿੱਚ ਅਗਰ ਉਹ ਜਾਂਚ ਕਰਨ ਤੇ ਇਹਦੇ ਵਿੱਚ ਹਰਜ ਕੀ ਹੈਗਾ?
ਜੀ।
ਮੈਨੂੰ ਇਹ ਲੱਗਦਾ ਹੈ ਕਿ ਚੋਣ ਕਮਿਸ਼ਨ ਵੀ ਇਸ ਮੁੱਦੇ ਤੇ ਸ਼ਾਇਦ ਕਲੈਰਿਟੀ ਉਹਨਾਂ ਨੂੰ ਵੀ ਨਹੀਂ ਹੈਗੀ। ਇੱਦਾਂ ਐਜ਼ ਏ ਲੇਮੈਨ ਮੈਨੂੰ ਇਸ ਗੱਲ ਦਾ ਅੰਦਾਜ਼ਾ ਹੈਗਾ ਕਿ ਪ੍ਰਧਾਨ ਮੰਤਰੀ ਵੀ ਜਾਂਚ ਤੋਂ ਬਾਹਰ ਨਹੀਂ ਹੋ ਸਕਦੇ, ਖਾਸ ਕਰਕੇ ਤਦ ਜਦ ਚੋਣਾਂ ਦਾ ਮਾਹੌਲ, ਕੋਡ ਆਫ ਕੰਡਕਟ ਲੱਗਿਆ ਹੋਏ।
ਜਦ ਇਲੈਕਸ਼ਨ ਚੱਲਦੀ ਹੋਵੇ। ਬਿਲਕੁਲ।
ਕੋਡ ਆਫ ਕੰਡਕਟ ਦੇ ਵਿੱਚ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣਾ ਉਹ ਚੋਣ ਕਮਿਸ਼ਨ ਦੀ ਡਿਊਟੀ ਹੁੰਦੀ ਹੈ, ਔਰ ਉਸ ਡਿਊਟੀ ਨੂੰ ਨਿਭਾਉਣ ਵਾਸਤੇ ਉਹ ਕਿਸੇ ਵੀ ਡਿਊਟੀ ਨੂੰ ਕਰ ਸਕਦੇ ਨੇ, ਔਰ ਉਸ ਚੋਣ ਅਧਿਕਾਰੀ ਨੇ ਕੋਈ ਗਲਤ ਨਹੀਂ ਕੀਤਾ ਹੋਏਗਾ ਜੇ ਉਹਨੇ ਤਲਾਸ਼ੀ ਲਿੱਤੀ ਹੋਏਗੀ। ਇਹ ਜ਼ਰੂਰ ਹੋ ਸਕਦਾ ਹੈ ਕਿ ਉਸ ਤਲਾਸ਼ੀ ਦੇ ਵਿੱਚ ਕੁਝ ਇੱਦਾਂ ਦੀ ਚੀਜ਼ਾਂ ਮਿਲ ਗਈਆਂ ਹੋਣ ਜਿਹਨੂੰ ਦਬਾਉਣ ਵਾਸਤੇ ਉਸ ਚੋਣ ਅਧਿਕਾਰੀ ਨੂੰ ਸਸਪੈਂਡ ਕੀਤਾ ਹੋਏ, ਪਰ ਇਹ ਗੱਲ ਵੀ ਜ਼ਿਆਦਾ ਦੇਰ ਛੁਪਦੀ ਨਹੀਂ, ਇਹ ਅੱਜ ਨਹੀਂ ਤੇ ਕੱਲ੍ਹ ਬਾਹਰ ਆ ਹੀ ਜਾਏਗੀ ਕਿ ਉਹਨੇ ਕੀ ਤਲਾਸ਼ੀ ਲਿੱਤੀ ਸੀ ਜਿਹਦੇ ਕਰਕੇ ਚੋਣ ਕਮਿਸ਼ਨ ਨੂੰ ਵੀ ਔਰ ਪ੍ਰਧਾਨ ਮੰਤਰੀ ਨੂੰ ਵੀ ਇੰਨਾ ਗੁੱਸਾ ਆਇਆ ਕਿ ਉਹਨੂੰ ਇੱਕ IAS officer ਨੂੰ ਔਨ the spot suspend ਕਰ ਦਿੱਤਾ ਗਿਆ।
ਜੀ। ਜੀ ਬਿਲਕੁਲ, ਇਹ ਬਹੁਤ ਅਹਿਮ ਖਬਰ ਸੀ, ਇਸ ਕਰਕੇ ਤੁਹਾਡੇ ਨਾਲ ਸਾਂਝੀ ਕੀਤੀ। ਨਾਲ ਦੀ ਨਾਲ ਜਿਹੜੀ 12 ਸੂਬਿਆਂ ਦੀਆਂ 95 ਸੀਟਾਂ ਦੇ ਉੱਤੇ ਅੱਜ ਜਿਹੜੀ ਹੈ ਦੂਸਰੇ ਗੇੜ ਦੀ VOTING ਹੋ ਰਹੀ ਆ ਇਸ ਸਮੇਂ, ਔਰ ਇਸ VOTING ਦੇ ਵਿੱਚ ਕਹਿ ਸਕਦੇ ਹਾਂ ਕਿ ਪਹਿਲੀਆਂ ਜਿਹੜੀਆਂ ਸੀਟਾਂ ਸੀਗੀਆਂ ਉਹ ਤੇ ਹੁਣ ਇਹ ਦੋਨੋਂ ਰਲਾ ਕੇ ਲਗਭਗ 186 ਸੀਟਾਂ ਦੇ ਉੱਤੇ ਅੱਜ VOTING complete ਹੋ ਜਾਏਗੀ। ਲਗਭਗ 35% VOTING ਦਾ ਪੂਰੇ ਮੁਲਕ ਦਾ ਜਿਹੜਾ ਕੰਮ ਉਹ ਨੇਪਰੇ ਜਿਹੜਾ ਉਹ ਚੜ੍ਹ ਜਾਏਗਾ। ਅਹਿਮ ਚਰਣ ਮੰਨਿਆ ਜਾ ਰਿਹਾ, ਔਰ ਇਸ ਅਹਿਮ ਚਰਣ ਦੇ ਵਿੱਚ ਕਈ ਜਗ੍ਹਾ ਤੇ EVM ਖਰਾਬ ਹੋਣ ਦੀਆਂ ਫਿਰ ਖਬਰਾਂ ਆਈਆਂ ਨੇ, ਕਈ ਜਗ੍ਹਾ ਦੇ ਉੱਤੇ ਰੋਕਣੀ ਵੀ ਪਈ VOTING, ਤੇ ਇਸ ਸਭ ਦੇ ਦਰਮਿਆਨ ਕਹਿ ਸਕਦੇ ਹਾਂ ਕਿ ਇਹ ਦੂਜਾ ਚਰਨ ਵੀ ਅਹਿਮ ਹੋ ਜਾਂਦਾ ਹੈ।
95 ਸੀਟਾਂ ਦੇ ਉੱਤੇ ਅੱਜ ਇਲੈਕਸ਼ਨ ਹੈ, 91 ਸੀਟਾਂ ਦੇ ਵਿੱਚ ਪਹਿਲੇ ਚਰਨ ਦੇ ਵਿੱਚ ਹੋਇਆ ਸੀਗਾ।
ਜੀ। ਜੀ।
ਅੱਜ ਮੇਨ ਜਿਹੜੀ ਮੇਨ ਸੂਬਾ ਹੈਗਾ ਉਹ ਆਪਾਂ ਸਮਝ ਸਕਦੇ ਹਾਂ ਕਿ ਖਾਸ ਕਰਕੇ ਕਰਨਾਟਕਾ ਔਰ ਤਮਿਲਨਾਡੂ।
ਹੂੰ ਹੂੰ
ਤਮਿਲਨਾਡੂ ਦੇ ਵਿੱਚ ਤਕਰੀਬਨ 37 ਕੁ ਸੀਟਾਂ ਹੈਗੀਆਂ, ਜੋ 37 ਦੀ 37 ਸੀਟਾਂ ਦੇ ਉੱਤੇ ਕਬਜ਼ਾ, 36 ਦੇ ਉੱਤੇ AIADMK ਔਰ ਇੱਕ ਸੀਟ ਦੇ ਉੱਤੇ ਕਬਜ਼ਾ ਹੈਗਾ ਉਹ BJP ਦਾ ਹੈਗਾ, ਯਾਨੀ ਸੁਪੜਾ ਸਾਹਿਬ।
ਜੀ।
ਹੁਣ ਕੱਢਣ ਕਵਾਉਣ ਨੂੰ ਕੀ ਹੈਗਾ? ਇਹ ਜਿਹੜੀ ਸਾਰੇ ਸੂਬਿਆਂ ਦੇ ਵਿੱਚ, ਹੁਣ UP ਦੇ ਵਿੱਚ 8 ਸੀਟਾਂ ਦੇ ਉੱਤੇ ਇਲੈਕਸ਼ਨ ਹੋ ਰਹੇ ਨੇ, ਉਹ 8 ਦੀ 8 BJP ਦੇ ਕਬਜ਼ੇ 'ਚ ਹੈਗੀ ਹੈ।
ਜੀ।
ਜੇ ਕਰਨਾਟਕ ਦੀ ਗੱਲ ਕਰਦੇ ਹੋ ਤੇ ਉੱਥੇ 13 ਸੀਟਾਂ, 14 ਸੀਟਾਂ ਦੇ ਉੱਤੇ ਚੁਣਾਵ ਹੋ ਰਹੇ ਨੇ, 6 ਸੀਟਾਂ BJP ਕੋਲ ਹੈਗੀ ਹੈ, 6 ਕਾਂਗਰਸ ਕੋਲ ਹੈਗੀ ਹੈ ਔਰ 2 ਹੈਗੀਆਂ ਸੀਟਾਂ ਉਹ ਜਿਹੜੀ ਜਨਤਾ ਦਲ ਜਿਹੜੀ ਸੈਕੂਲਰ JDU ਦੇ ਵਿੱਚ।
JDU।
ਤੇ ਹੁਣ ਐਦਾਂ ਦੇ ਵਿੱਚ ਤੁਸੀਂ ਪੂਰੇ ਸਮੀਕਰਨ ਨੂੰ ਦੇਖੋ ਤੇ ਬੀਜੇਪੀ ਦੀ ਹਵਾ ਖਰਾਬ ਹੋ ਸਕਦੀ ਹੈ। ਉਹਦਾ ਕਾਰਨ ਹੈ ਕਿ ਬੀਜੇਪੀ ਨੂੰ ਕਾਂਗਰਸ ਦੇ ਕੋਲ ਕੁਝ ਗਵਾਉਣ ਵਾਸਤੇ ਨਹੀਂ ਹੈਗਾ ਔਰ ਬੀਜੇਪੀ ਨੂੰ ਬੀਜੇਪੀ ਦੇ ਵਾਸਤੇ ਕੁਝ ਗੇਨ ਕਰਨ ਵਾਸਤੇ ਨਹੀਂ ਹੈਗਾ। ਯਾਨੀ ਉਹ ਆਪਣੀ ਪਰਫਾਰਮੈਂਸ ਨੂੰ ਟਿਕੇ ਰਹਿਣ ਵਾਸਤੇ ਉਹਨਾਂ ਨੂੰ ਕਾਫੀ ਮੁਸ਼ੱਕਤ ਕਰਨੀ ਪੈ ਰਹੀ ਹੈ। ਔਰ ਜੋ ਸਾਫ਼ ਨਜ਼ਰ ਆਉਂਦਾ ਹੈ, ਖਾਸ ਕਰਕੇ ਤੁਸੀਂ ਕਰਨਾਟਕਾ ਦੀ ਹੀ ਗੱਲ ਕਰ ਲਓ, 6-6-2 ਯਾਨੀ ਉਹ ਸਮੀਕਰਨ ਉਹੀ ਹੈਗੇ ਨੇ ਜਿਹੜੇ 2014 ਦੇ ਵਿੱਚ ਸੀਗੇ, ਸੇਮ ਸਮੀਕਰਨ ਅਸੈਂਬਲੀ ਇਲੈਕਸ਼ਨ ਦੇ ਵਿੱਚ ਵੀ ਸੀਗੇ, ਜਦ ਦੋ ਸੀਟਾਂ ਜੋ ਕੁਮਾਰ ਸਵਾਮੀ JDS ਹੈ, JDS ਸਭ ਤੋਂ ਘੱਟ ਸੀਟਾਂ ਲੈ ਕੇ ਗਈ ਸੀ, ਪਰ ਸਰਕਾਰ ਦਾ ਮੁੱਖ ਮੰਤਰੀ JDS ਦਾ ਹੈਗਾ ਐਦਾਂ ਹੀ 37 ਦੀ 37 ਸੀਟਾਂ ਉੱਥੇ ਤਮਿਲਨਾਡੂ ਦੇ ਵਿੱਚ ਉਹ AIADMK ਕੋਲ ਹੈਗੀ ਹੈ, ਜੋ ਕਿ ਤਮਿਲਨਾਡੂ ਦੇ ਵਿੱਚ ਹਮੇਸ਼ਾ ਇੱਕ ਵਾਰ ਸਰਕਾਰ ਇਹਦੀ ਇੱਕ ਵਾਰ ਉਹਦੀ ਉਹ ਹੁੰਦਾ ਰਿਹਾ।
JDS ਜਿਹੜੀ ਹੈ, ਜੀ।
ਤੇ ਐਤਕੀ ਉਮੀਦ ਹੈ ਕਿ ਜਿਹੜੇ ਵੱਡੇ ਲੀਡਰ ਹੈ ਉਹ ਭਾਵੇਂ DMK ਦੇ ਹੈਗੇ ਜਾਂ AIADMK ਦੇ ਹੈਗੇ ਸੀਗੇ, ਜੈਲਲਿਤਾ ਔਰ ਕਰੁਣਾਨਿਧੀ ਦੋਨੋਂ ਨਹੀਂ ਰਹੇ, ਦੋਨੋਂ ਪਰਿਵਾਰਾਂ ਦੇ ਵਿੱਚ ਝਗੜੇ ਚੱਲ ਰਹੇ ਨੇ। ਹੁਣ ਉਹਨਾਂ ਝਗੜਿਆਂ ਦੇ ਵਿੱਚੋਂ ਨਿਕਲ ਕੇ ਕੀ ਆਉਂਦਾ ਉਹ 23 ਤਰੀਕ ਨੂੰ ਪਤਾ
ਉਹ 23 ਤਰੀਕ ਨੂੰ ਪਤਾ ਲੱਗੇਗਾ। ਫਿਲਹਾਲ ਜਿਹੜਾ ਸਮਾਂ ਹੋਰ ਇਜਾਜ਼ਤ ਨਹੀਂ ਦੇ ਰਿਹਾ। ਭਾਸਕਰ ਸਾਹਿਬ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ।
ਇਜਾਜ਼ਤ ਜਸਵੀਰ ਨੂੰ ਵੀ ਦਿਓ, ਫਿਰ ਮੁਲਾਕਾਤ ਹੋਏਗੀ, ਤਦ ਤੱਕ ਲਈ ਦੇਖਦੇ ਰਹੋ TV Punjab.